ਵੀਡੀਓ ਵੀ ਦੇਖੀ, ਕਹਿੰਦੇ ਵੀ ਅਸੀਂ ਕਰੋੜਾਂ ਰੁਪਏ ਖਰਚ ਕੀਤਾ ਹੋਇਆ, ਕਰੋੜਾਂ ਰੁਪਏ ਖਰਚ ਕੀਤਾ ਇਹਨਾਂ ਨੇ ਸਾਨੂੰ ਮਾਰਨ ਵਾਸਤੇ, ਮਤਲਬ ਕਹਿਣ ਦਾ।
ਜਿਹਨੂੰ ਵੀ ਕੋਈ ਪ੍ਰੋਬਲਮ ਆ, ਤੁਸੀਂ ਲੋਕੇਸ਼ਨ ਲਾ ਕੇ ਆ ਫੈਕਟਰੀ ਦੀ ਉਹ ਤੁਸੀਂ ਭੇਜੋ, ਸਾਡੇ ਕੋਲ ਭੇਜੋ। ਆ ਬੰਦਾ ਇੱਥੇ ਆ, ਸੇਵਾਦਾਰ ਇੱਥੇ ਆ। ਇਹ ਸਾਰਿਆਂ ਦੇ ਉੱਤੇ ਜਿਹੜਾ ਹੈਗਾ ਕਾਰਵਾਈ ਹੋਊਗੀ। ਜਿਹੜਾ ਨਾ ਹਟੂਗਾ, ਫਿਰ ਦੇਖਾਂਗੇ ਵੀ ਉਹਦਾ ਕੀ ਇੰਤਜ਼ਾਮ ਕਰਨਾ।
United Post ਦੇਖ ਰਹੇ ਹੋ ਤੁਸੀਂ ਤੇ ਮੈਂ ਮਨੋਜ ਹੀਰਾ। ਸੋ ਦੋਸਤੋ, ਇਸ ਟਾਈਮ ਜਿਹੜਾ ਕੀ ਆ ਬੁੱਢੇ ਨਾਲੇ ਉੱਤੇ ਖੜੇ ਆ, ਜਿੱਥੇ ਸੰਤ ਸੀਚੇਵਾਲ ਸਾਹਿਬ ਜਿਹੜੇ ਕਿ ਇੱਥੇ ਪਹੁੰਚੇ ਹੋਏ, ਉਹਨਾਂ ਵੱਲੋਂ ਜਿਹੜਾ ਕੀ ਆ ਮੋਰਚਾ ਸੰਭਾਲਿਆ ਗਿਆ। ਜਿਹੜਾ ਅਨਆਥੋਰਾਈਜ਼ਡ ਜਿਹੜਾ ਕੀ ਆ ਐਸਟੀਪੀ ਪਲਾਂਟ ਨਹੀਂ ਲੱਗੇ ਹੋਏ, ਡਾਂਗਾ ਜਾਂ ਜਿਹੜੀਆਂ ਹੋਰ ਜਿਹੜੀਆਂ ਡੈਰੀਆਂ ਪਾਣੀ ਵਿੱਚ ਪਾਉਂਦੀਆਂ ਨੇ, ਉਹਨਾਂ ਦੇ ਉੱਤੇ ਉਹਨਾਂ ਵੱਲੋਂ ਜਿਹੜਾ ਸ਼ਿਕੰਜਾ ਕੱਸਿਆ ਜਾ ਰਿਹਾ ਤੇ ਖੁਦ ਜਿਹੜਾ ਕਿ ਇਹ ਮੋਰਚਾ ਸਾਂਭਿਆ ਗਿਆ। ਸੋ ਇੱਥੇ ਜਿਹੜੇ ਪਿੰਡ ਦੇ ਲੋਕ ਨੇ, ਨਗਰ ਵਾਸੀ ਨੇ, ਹੋਰ ਸੰਤ ਸੀਚੇਵਾਲ ਸਾਹਿਬ ਨੂੰ ਆਪਣੀ ਜਿਹੜੀ ਸਮੱਸਿਆ ਦੱਸ ਰਹੇ ਨੇ। ਲਾਈਵ ਤਸਵੀਰਾਂ ਨਾਲ ਤੁਸੀਂ ਜੁੜੇ ਹੋ। ਸੰਤ ਸੀਚੇਵਾਲ ਸਾਹਿਬ ਇੱਥੇ ਆਏ ਹੋਏ ਨੇ ਤੇ ਪਿੰਡ ਦੇ ਲੋਕ ਆਪਣੀਆਂ ਸਮੱਸਿਆ ਦੱਸ ਰਹੇ ਨੇ। ਇਹ ਬੁੱਢੇ ਨਾਲੇ ਦੇ ਕੋਲ ਜਿਹੜਾ ਕੀ ਆ ਸੈਂਟਰਲ ਜੇਲ੍ਹ ਦੇ ਕੁਝ ਥੋੜੀ ਦੂਰ ਅੱਗੇ ਤੁਹਾਨੂੰ ਦਿਖਾ ਦਈਏ ਕਿ ਸੰਤ ਸੀਚੇਵਾਲ ਸਾਹਿਬ ਜਿਹੜੇ ਆਪਣੇ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨੇ ਮੋਰਚਾ ਸਾਂਭਿਆ ਹੋਇਆ ਨੇ ਤੇ ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰਦੇ ਆ।
ਕੰਟਰੋਲ ਬੋਰਡ ਵਾਲੇ ਅੱਜ ਨਾਲ ਹੀ ਆ, ਦੋ ਬੰਦੇ ਅੱਜ ਨਾਲ ਆ, ਬਾਕੀ ਉਹਨਾਂ ਦਾ ਐਸਸੀ ਨਾਲ ਸੀਗਾ, ਐਸਸੀ ਨਾਲ ਸੀ, ਉਹ ਇੱਥੋਂ ਚਲੇ ਗਏ। ਇਹਨਾਂ ਦੀ ਡਿਊਟੀ ਲਾਈ ਹੋਈ ਆ ਵੀ ਜਾ ਕੇ ਹਰ ਫੈਕਟਰੀ ਚੈੱਕ ਕਰਨੀ।
ਦੇਖਿਓ ਭਾਜੀ।
ਹਾਂਜੀ।
ਕੁਛ ਦਿਨਾਂ ਤੱਕ ਸਭ
ਸਤਿ ਸ਼੍ਰੀ ਅਕਾਲ ਜੀ ਸਰ, ਪੱਤਰਕਾਰ ਆ ਜੀ ਸੀਚੇਵਾਲ ਸਾਹਿਬ। ਸਰ, ਇਹ ਜਿਹੜਾ ਮਸਲਾ, ਕੀ ਮਸਲਾ ਸਰ, ਮਾੜਾ ਦੱਸ ਦੋਗੇ? ਕਿਉਂਕਿ ਕੋਈ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ, ਲੋਕਾਂ ਦੇ ਜਿਹੜੇ ਘਰ ਆ ਉਹ ਵੀ ਰਾਖ ਦੇ ਨਾਲ ਭਰ ਜਾਂਦੇ ਜੀ ਕੱਪੜੇ।
ਇਹ ਮਾਤਾਵਾਂ ਵੀ ਇਸੇ ਕਰਕੇ ਆਈਆਂ, ਸਾਰੇ ਸਰਪੰਚ ਸਾਹਿਬ ਆਏ ਹੋਏ ਆ।
ਜੀ
ਇਹ ਕਿਹੜਾ ਪਿੰਡ ਤੁਹਾਡਾ?
ਗੁਰੂ ਰਾਮਦਾਸ ਨਗਰ।
ਗੁਰਦਾਸ ਰਾਮਦਾਸ ਨਗਰ। ਸੋ ਇਹ ਸਾਰੇ ਜਿਹੜੀ ਹੈਗੀ ਹੈ ਡੈਂਗਾਂ ਦੀ ਪ੍ਰੋਬਲਮ ਆ ਤੇ ਜਿਹੜਾ ਹੈਗਾ ਜਿਨ੍ਹਾਂ ਦੇ ਸਿਸਟਮ ਲੱਗੇ ਹੋਏ ਆ, ਉਹ ਵੀ ਦੱਸਦੇ ਆ ਕਿ ਰਾਤ ਨੂੰ ਉਹਨੂੰ ਬੰਦ ਕਰ ਦਿੰਦੇ ਆ ਤੇ ਉਹ ਸਾਰੇ ਦਾ ਸਾਰਾ ਜਿਹੜਾ ਆਣ ਕੇ ਹੁਣ ਆਹ ਧਰਤੀ 'ਚ ਦੇਖੋ, ਦੀਦਾ ਕਿਸੇ ਨੂੰ ਦਿਖਾਉਣ ਦੀ ਲੋੜ ਨਹੀਂ ਆ, ਇਹ ਤਾਂ ਸਾਰਿਆਂ ਨੂੰ ਸਰੇਆਮ ਦੀਦਾ।
ਜੀ ਜੀ ਬਿਲਕੁਲ ਜੀ, ਬਿਲਕੁਲ ਜੀ
ਸੋ ਇਹਦਾ ਜਿਹੜੇ ਹੈਗੇ ਆ, ਅਸੀਂ 4 ਦਿਨ ਹੋ ਗਏ ਆ, ਅਸੀਂ ਉੱਥੋਂ ਜਿਹੜਾ ਹੈਗਾ ਟਰੀਟਮੈਂਟ ਪਲਾਂਟ ਉੱਪਰ ਚੜ੍ਹ ਕੇ ਸਾਰੀਆਂ ਜਿੰਨੀਆਂ ਅਸੀਂ ਧੂੰਆਂ ਨਿਕਲਦਾ, ਸਾਰੀਆਂ ਅਸੀਂ ਉਹਦੇ ਜਿਹੜੇ ਹੈਗੇ ਮੈਂਬਰ ਸੈਕਟਰੀ ਜਿਹੜਾ ਹੈਗਾ ਉਹਨਾਂ ਨੂੰ ਅਸੀਂ ਭੇਜ ਰਹੇ ਹਾਂ ਤੇ ਉਹਨਾਂ ਨੇ ਇੱਕ ਟੀਮ ਇਹਨਾਂ ਦੀ ਬਣਾਈ ਹੋਈ ਆ।
ਜੀ।
ਇਹ ਹਰ ਫੈਕਟਰੀ ਦਾ ਜਿਹੜਾ ਹੈਗਾ ਜਾਣਗੇ। ਜਿਹਨੂੰ ਵੀ ਕੋਈ ਪ੍ਰੋਬਲਮ ਆ, ਤੁਸੀਂ ਲੋਕੇਸ਼ਨ ਲਾ ਕੇ ਆ ਫੈਕਟਰੀ ਦੀ ਉਹ ਤੁਸੀਂ ਭੇਜੋ, ਸਾਡੇ ਕੋਲ ਭੇਜੋ। ਆ ਬੰਦਾ ਇੱਥੇ ਆ, ਸੇਵਾਦਾਰ ਇੱਥੇ ਆ। ਇਹ ਸਾਰਿਆਂ ਦੇ ਉੱਤੇ ਜਿਹੜਾ ਹੈਗਾ ਕਾਰਵਾਈ ਹੋਊਗੀ। ਜਿਹੜਾ ਨਾ ਹਟੂਗਾ, ਫਿਰ ਦੇਖਾਂਗੇ ਵੀ ਉਹਦਾ ਕੀ ਇੰਤਜ਼ਾਮ ਕਰਨਾ।
ਕਾਂਗਰਸ ਵੱਲੋਂ ਵੀ 650 ਕਰੋੜ ਰੁਪਏ ਲੈ ਗਿਆ, ਹੁਣ 600 ਕਰੋੜ ਰੁਪਏ ਫਿਰ ਜਿਹੜਾ ਕੀ ਆ ਆਮ ਆਦਮੀ ਪਾਰਟੀ ਵੱਲੋਂ ਵੀ ਆਇਆ, ਪਰ ਇਹ ਜਿਹੜਾ ਕੀ ਹੈ
ਕਿੱਥੇ? ਨਹੀਂ ਨਹੀਂ ਨਹੀਂ, 650 ਕਰੋੜ ਰੁਪਈਆ ਹੀ ਆਇਆ, ਹਜੇ ਕੋਈ ਨਵਾਂ ਕੋਈ ਪੈਸਾ ਨਹੀਂ ਆਇਆ।
ਜੀ
ਉਹਦੇ ਵਿੱਚੋਂ ਵੀ 580 ਕਰੋੜ ਜਿਹੜਾ ਹੈਗਾ ਲੱਗਾ। ਪਰਸੋਂ ਸਾਡੀ ਮੀਟਿੰਗ ਸੀਗੀ ਤੇ 3 ਕਰੋੜ ਰੁਪਈਏ ਦਾ ਹੋਰ ਉੱਥੇ ਪ੍ਰੋਜੈਕਟ ਸੀ ਉਹਨਾਂ ਨੇ ਬਣਾਇਆ, ਉਹਦੇ ਵਿੱਚੋਂ ਹੋ ਜਾਊਗਾ, ਹਜੇ ਪੈਸੇ ਉਹਦੇ ਵਿੱਚੋਂ ਪਏ ਆ।
ਜੀ। ਸੀਚੇਵਾਲ ਸਾਹਿਬ, ਤੁਹਾਡੀ ਸੇਵਾ ਹਮੇਸ਼ਾ ਨਿਰੰਤਰ ਦੇਖੀ ਜਾਂਦੀ, ਪਰ ਆਮ ਆਦਮੀ ਪਾਰਟੀ ਦੇ ਹੀ ਐਮਐਲਏ ਸਾਹਿਬ ਵੱਲੋਂ ਵੀ ਪ੍ਰਸ਼ਨ ਕੀਤੇ ਗਏ ਆ ਵੀ ਸਾਨੂੰ ਤਾਂ ਪਤਾ ਹੀ ਨਹੀਂ 650 ਕਰੋੜ ਕਿੱਥੇ ਗਿਆ, ਜਿਹੜਾ ਬੁੱਢੇ ਨਾਲੇ ਤੇ ਕਿੱਥੇ ਲੱਗਾ।
ਨਹੀਂ, ਉਹਦੇ ਵਾਸਤੇ ਅਸੀਂ ਪਰਸੋਂ ਮੀਟਿੰਗ ਕੀਤੀ, ਉਹਨਾਂ ਨੇ ਸਾਨੂੰ ਦੱਸਿਆ ਕਿ 200 580 ਕਰੋੜ ਰੁਪਇਆ ਹਜੇ ਲੱਗਾ ਵਾ, ਬਾਕੀ ਜਿਹੜਾ ਹੈਗਾ ਵਾ ਉਹ ਹਜੇ ਰਹਿੰਦਾ।
ਸੋ ਇੱਥੇ ਅੱਗੇ ਕੁਝ ਡਾਇਰੀਆਂ ਵਾਲੇ ਨੇ, ਥੋੜਾ ਜਿਹਾ ਅੱਗੇ ਜਾ ਕੇ ਮੇਨ ਉਹ ਡਾਇਰੀਆਂ ਵਾਲੇ ਬਿਨਾਂ ਕੋਈ ਉਹਨਾਂ ਦਾ ਸੀਵਰ ਦਾ ਸਿੱਧਾ ਹੀ ਪਾਣੀ ਉਹਦੇ ਬੁੱਢੇ ਦਰਿਆ ਵਿੱਚ ਸਿੱਟਦੇ ਨੇ।
ਸਾਰਾ ਕੁਝ ਹੀ ਅਸੀਂ ਕਰ ਰਹੇ ਹਾਂ। ਇਧਰਲੇ ਬੰਨੇ ਇੱਕ ਪਾਸੇ ਤੋਂ ਲੱਗੇ ਹੋਏ ਆ। ਇਧਰਲੇ ਬੰਨੇ ਜਿਹੜੀਆਂ ਸੀਗੀਆਂ ਸਾਰੀਆਂ ਉਹਨਾਂ ਦਾ ਹੋ ਚੱਲਿਆ। 2-3 ਦਿਨਾਂ 'ਚ ਡੈਂਗਾ ਵਾਲਿਆਂ ਨਾਲ ਗੱਲ ਵੀ ਉਹਨਾਂ ਗੱਲ ਹੋ ਗਈ, ਸਾਰੇ ਡੈਰੀਆਂ ਵਾਲਿਆਂ ਨਾਲ। ਉਹਨਾਂ ਦੀ ਸਮੱਸਿਆ ਸੀ ਵੀ ਗੋਹਾ ਚੱਕਣ ਦੀ। ਹੁਣ ਇੱਥੇ ਟਰਾਲੀਆਂ ਲਾਤੀਆਂ, ਜਿਨ੍ਹਾਂ ਦਾ ਪਾਣੀ ਹੈ ਵੈਕਮ ਪੰਪ ਲਾਤਾ। ਉਹਨਾਂ ਨੂੰ ਕਿਹਾ ਕਿ ਤੁਸੀਂ 2 ਮਹੀਨੇ ਅਸੀਂ ਇਹਦਾ ਇੰਤਜ਼ਾਮ ਕਰਾਂਗੇ, ਅਸੀਂ ਗੋਹਾ ਤੁਹਾਡਾ ਚੱਕਾਂਗੇ, 2 ਮਹੀਨਿਆਂ ਦੇ ਵਿੱਚ ਤੁਸੀਂ ਆਪਣਾ ਇੰਤਜ਼ਾਮ ਕਰਨਾ। ਜੇ ਜਿਹਦੇ ਜਿਹੜਾ 4 ਕੁਇੰਟਲ ਦੁੱਧ ਪਾਉਂਦਾ, ਜੇ ਉਹਦਾ 400 ਰੁਪਈਆ ਇਹਦੇ ਉੱਤੇ ਖਰਚਾ ਆ ਜਾਊਗਾ ਤੇ ਉਹ ਉਹਨਾਂ ਨੂੰ ਜਿਹੜੀ ਟਰਾਲੀਆਂ ਵਾਲਿਆਂ ਨੂੰ ਪੈਸੇ ਦੇਣ, ਜਿੱਥੇ ਹੁਣ ਸਿੱਟਦੇ ਆ ਉੱਥੇ ਸਿੱਟੀ ਜਾਣਗੇ।
ਇਹ ਸਰ ਜਿਹੜਾ ਗੋਹਾ ਕਿਹੜੀ ਜਗ੍ਹਾ ਸਿੱਟੀ ਜਾਏ, ਕੋਈ ਸਰਕਾਰੀ ਜਗ੍ਹਾ ਦਿੱਤੀ ਜਾਏ?
ਨਹੀਂ, ਅਸੀਂ ਤਾਂ ਜਿਹੜੇ ਹੈਗੇ ਪਿੰਡਾਂ ਵਾਲੇ ਭਾਲਦੇ ਆ, ਜਿਹੜੇ ਹੈਗੇ ਖਾਸੀ ਪਿੰਡ, ਤੇ ਉਹ ਕਹਿੰਦੇ ਸਾਡੇ ਜਿੱਦਾਂ ਮਰਜ਼ੀ ਸਿੱਟੋ, ਕਿਉਂਕਿ ਇਹਦਾ ਜਿਹੜਾ ਡੈਰੀਆਂ ਦਾ ਗੋਹਾ ਨਾ, ਇਹਦੇ ਵਿੱਚ ਕੋਈ ਲਿਫਾਫਾ ਨਹੀਂ ਹੁੰਦਾ, ਇਹਦੇ ਵਿੱਚ ਕੋਈ ਕੱਚ ਨਹੀਂ ਹੁੰਦਾ। ਇਹਦਾ ਇੱਕ ਵਧੀਆ ਖਾਦ ਆ। ਜੇ ਇਹਦਾ ਬਾਇਓਗੈਸ ਪਲਾਂਟ ਬਣ ਜਾਏ ਤੇ ਇਹਦੀ ਗੈਸ ਨਿਕਲ ਜਾਵੇ ਤੇ ਇਹਦੀ ਜਿਹੜੀ ਸਲੱਜ ਆ ਹੋਰ ਵੀ ਵਧੀਆ ਬਣ ਜਾਂਦੀ ਹੈ। ਸੋ ਉਹ ਜਿਹੜੀ ਹੈਗੀ ਆ ਸਿੱਧਾ ਵੀ ਖੇਤਾਂ ਵਿੱਚ ਪੈ ਜੇ ਜਾਂ ਇਹਦੀ ਬਾਇਓਗੈਸ ਬਣ ਕੇ ਫਿਰ ਪੈ ਜੇ, ਦੋਨੇ ਤਰ੍ਹਾਂ ਹੀ ਜਿਹੜਾ ਹੈਗਾ ਬਹੁਤ ਵਧੀਆ।
ਤੁਸੀਂ ਵੀ ਸਰ ਮਾਨਵਤਾ ਦੀ ਸੇਵਾ ਲਈ ਹਮੇਸ਼ਾ ਅੱਗੇ ਆਉਂਦੇ ਨਜ਼ਰ ਆਉਂਦੇ ਰਹਿੰਦੇ ਹੋ। ਪਿੱਛੇ ਜੇ ਲੱਖਾ ਸਿਧਾਣਾ ਵੱਲੋਂ ਵੀ ਇਹਦੇ ਇਸੀ ਕੰਮ ਲਈ ਆਵਾਜ਼ ਚੱਕੀ ਗਈ ਸੀ, ਤਾਂ ਜਿਹੜੇ ਫੈਕਟਰੀਆਂ ਵਾਲੇ ਆ, ਯੂਨਿਟ ਡਾਇੰਗਾਂ ਵਾਲੇ ਆ, ਇਹਨਾਂ ਵੱਲੋਂ ਲੱਖਾਂ ਆਪਣੇ ਮੁਲਾਜ਼ਮ ਲੈ ਕੇ ਧਰਨਾ ਪ੍ਰਦਰਸ਼ਨ ਕਰ ਦਿੱਤਾ ਗਿਆ। ਕੀ ਇਹ ਸਿਰਫ ਮਾਮਲਾ ਸਿਰਫ ਇਨਸਾਨੀਅਤ ਦੇ ਨਾਲ ਜੁੜਿਆ ਹੈ ਕਿ ਸਿਰਫ ਸਰਕਾਰਾਂ ਨੂੰ ਵੀ ਧਿਆਨ ਦੇਣਾ?
ਇਹ ਆ ਨਾ ਕਿ ਕਿਸੇ ਨੂੰ ਲੋੜ ਹੀ ਨਹੀਂ ਕਿ ਉਹ ਡਾਂਗਾ ਲੈ ਕੇ ਆਵੇ, ਜੇ ਇਹ ਆਪਣਾ ਕੰਮ ਕਰਨ, ਕਿਉਂਕਿ ਸਿਸਟਮ ਆਪਣਾ ਕੰਮ ਨਹੀਂ ਕੀਤਾ ਤਾਂ ਹੀ ਲੋਕਾਂ ਨੂੰ ਉਹ ਪਰੇਸ਼ਾਨ ਆ, ਲੋਕ ਕੀ ਕਰਨ। ਸੋ ਇਸ ਵਾਸਤੇ ਇਹੋ ਹੀ ਚੀਜ਼ ਦਾ ਸੀ ਹੈ ਕਿ ਇਹ ਜਿਹੜਾ ਜਿੱਥੇ ਵੀ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ ਉਹ ਠੀਕ ਹੋਣਾ ਚਾਹੀਦਾ। ਇੰਡਸਟਰੀ ਲੱਗੇ, ਵਧੇ, ਵਿਕਾਸ ਹੋਵੇ, ਪਰ ਜਿਹੜੇ ਪੈਰਾਮੀਟਰ ਪੋਲਿਊਸ਼ਨ ਕੰਟਰੋਲ ਬੋਰਡ ਦੇ ਆ ਉਹਦੇ ਤੋਂ ਉੱਪਰ ਜਾਂਦੀ, ਉਹ ਬੰਦ ਹੋਊਗੀ।
ਗੁਰੂ ਗ੍ਰੰਥ ਸਾਹਿਬ 'ਚ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ, ਪਰ ਅੱਜ ਕੱਲ੍ਹ ਦੇ ਲੋਕ ਸਿਰਫ ਪਾਣੀ ਨੂੰ, ਜਿਹੜੇ ਵੱਡੇ ਲੋਕ ਆ ਉਹ ਤਾਂ ਮੁੱਲ ਖਰੀਦ ਕੇ ਪੀ ਲੈਣਗੇ, ਮਿਡਲ ਕਲਾਸ ਬਿਮਾਰੀਆਂ ਨਾਲ ਮਰ ਰਹੇ ਨੇ, ਕੈਂਸਰ ਵਰਗੀਆਂ ਨਾਲ ਜੂਝ ਰਹੇ ਨੇ, ਪਰ ਸਰਕਾਰਾਂ ਕੁਛ ਨਹੀਂ ਦੇਖ ਪਾ ਰਹੀਆਂ।
3 ਕਰੋੜ ਰੁਪਏ, 3 ਕਰੋੜ ਲੋਕ ਰਾਜਸਥਾਨ, ਮਾਲਵਾ, ਇਹ ਸਾਰੇ ਪੀ ਪੀ ਕੇ ਅਸੀਂ 2009 ਤੋਂ ਲੱਗੇ ਹੋਏ ਆ, ਆਵਾਜ਼ ਉਠਾਉਂਦੇ ਰਹੇ ਆ। ਆਹ ਜਿਹੜੇ 3 ਟਰੀਟਮੈਂਟ ਪਲਾਂਟ ਲੱਗੇ ਆ, ਇਹ ਲਗਾਤਾਰ ਪ੍ਰੈਸ਼ਰ ਦੇ ਨਾਲ ਇਹ ਲੱਗੇ ਆ ਤਿੰਨ, ਇੱਕ 50 MLD, ਇੱਕ 40 MLD, ਇੱਕ 15 MLD, ਆ 225 MLD ਜਿਹੜਾ ਟਰੀਟਮੈਂਟ ਪਲਾਂਟ ਲੱਗਾ, ਇਹਦੇ ਵਿੱਚ ਪਾਣੀ ਨਹੀਂ ਹਜੇ 70 MLD ਜਾਂਦਾ। ਉਹਦੇ ਵਾਸਤੇ ਪਹਿਲਾਂ ਟੈਂਪਰੇਰੀ ਜਿਹੜਾ ਹੈਗਾ ਪ੍ਰਬੰਧ, ਤੇ 3 ਮਹੀਨਿਆਂ ਦੇ ਵਿੱਚ ਇਹਨਾਂ ਕਿਹਾ ਕਿ ਅਸੀਂ ਜਿਹੜਾ ਹੈਗਾ ਉਹਦਾ ਪੱਕਾ ਪ੍ਰਬੰਧ ਕਰਾਂਗੇ। ਇਹਦੇ ਦੁਆਲੇ ਹੁਣ ਸਾਰਾ ਬਿਲਕੁਲ ਤਰੀਕੇ ਦੇ ਨਾਲ ਹੋਏ ਆ। ਗੁਰੂ ਪਾਤਸ਼ਾਹ ਕਿਰਪਾ ਕਰਨ, ਗੁਰੂ ਨਾਨਕ ਪਾਤਸ਼ਾਹ।
ਕਿੰਨੇ ਦਿਨ ਮੋਰਚਾ ਲੱਗਾ ਰਹੇਗਾ ਇਹ?
ਨਹੀਂ, ਮੋਰਚਾ ਨਹੀਂ ਸਾਡਾ, ਅਸੀਂ ਤਾਂ ਸੇਵਾ, ਮੋਰਚਾ ਮਾਰਚਾ ਸਾਡਾ ਕੋਈ ਨਹੀਂ, ਅਸੀਂ ਤਾਂ ਸੇਵਾ ਤੇ ਲੱਗੇ ਕਿ ਇਹ ਜਿਹੜਾ ਹੈਗਾ ਲੋਕਾਂ ਨੂੰ ਰਾਹਤ ਮਿਲੇ। ਉਹਦੇ ਵਾਸਤੇ ਪ੍ਰਸ਼ਾਸਨ ਦੇ ਕੀ ਡਿਊਟੀ ਬਣਦੀ ਆ, ਉਹਨਾਂ ਦੀ ਅਸੀਂ ਜਵਾਬਦੇਹੀ ਜਿਹੜੀ ਹੈਗੀ ਆ ਉਹਦੇ ਵਾਸਤੇ ਇਹਨਾਂ ਨਾਲ ਸਾਰੇ ਮਹਿਕਮੇ ਸੱਦੇ। ਅੱਜ ਵੀ ਬਿਜਲੀ ਬੋਰਡ ਵੀ ਆਇਆ, ਪੋਲਿਊਸ਼ਨ ਕੰਟਰੋਲ ਬੋਰਡ ਵੀ ਆ, ਡਰੇਨ ਵਿਭਾਗ ਵੀ ਆ ਤੇ ਵੱਖ-ਵੱਖ ਜਿੰਨੇ ਵੀ ਜਿਹੜੀ ਹੈਗੀ ਆ ਮਿਊਨਿਸਪਲ ਕਾਰਪੋਰੇਸ਼ਨ ਦੇ ਨਾਲ ਵੀ ਜਿਹੜੀ ਹੈਗੀ ਆ ਪਰਸੋਂ ਮੀਟਿੰਗ ਹੋਈ ਹੈ। ਸੋ ਉਹਦੇ ਵਾਸਤੇ ਸਾਰੇ ਦੇ ਨਾਲ ਜੋ ਵੀ ਜਿਹਦਾ ਵੀ ਕਰਨ ਵਾਲਾ, ਜਿਹਦੀ ਡਿਊਟੀ ਬਣਦੀ ਉਹ ਕਰੇ।
ਸੋ ਸੀਚੇਵਾਲ ਸਾਹਿਬ ਹਮੇਸ਼ਾ ਆਵਾਜ਼ ਚੱਕਦੇ ਰਹੇ ਨੇ ਪਾਣੀ ਨੂੰ ਲੈ ਕੇ, ਤੇ ਤੁਸੀਂ ਕੀ ਕਹੋਗੇ, ਇਹ ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਨਹੀਂ?
ਸਰਪੰਚ ਸਾਹਿਬ ਨੂੰ।
ਸਰਪੰਚ ਸਾਹਿਬ, ਲੋਕਾਂ ਨੂੰ ਵੀ ਅੱਗੇ ਆਉਣਾ ਚਾਹੀਦਾ ਕਿ ਨਹੀਂ?
ਬਿਲਕੁਲ ਆਉਣਾ ਚਾਹੀਦਾ ਜੀ। ਸਾਰੇ ਸਾਨੂੰ ਸਗੋਂ ਅੱਜ ਇਹਨਾਂ ਦਾ ਫੋਨ ਖੁਦ ਗਿਆ ਵੀ ਸਾਨੂੰ ਆਓ, ਸਾਡਾ ਸਹਿਯੋਗ ਕਰੋ, ਸਾਨੂੰ ਦੱਸੋ ਵੀ ਕੀ ਦਿੱਕਤਾਂ ਆ ਰਹੀਆਂ ਨੇ। ਤੇ ਅਸੀਂ ਆ ਸਾਰੇ ਦੇਖੋ ਆਏ ਹੋਏ ਆ ਮਹੱਲੇ ਵਾਲੇ, ਤੇ ਇਹਨਾਂ ਨੇ ਭਰੋਸਾ ਦਵਾਇਆ ਵੀ ਉਮੀਦ ਆ ਵੀ ਸਾਰਾ ਸਹੀ ਹੋ ਜਾਊ। ਸਵਾਹ ਬਹੁਤ ਜ਼ਿਆਦਾ ਉੱਡ ਕੇ ਆਉਂਦੀ ਕੋਠਿਆਂ ਤੇ, ਗੱਡੀਆਂ ਤੇ, ਬਹੁਤ ਬੁਰਾ ਲੱਖਾਂ 'ਚ ਪੈਂਦੀ ਆ। ਤੇ ਹੁਣ ਬਾਬਾ ਜੀ ਨੇ ਭਰੋਸਾ ਦਵਾਇਆ ਵੀ ਬਹੁਤ ਜਲਦੀ ਇਹ ਹੁਣ ਇੱਥੇ ਟੈਂਟ ਲਾਉਣ ਲੱਗਿਆ। ਫਿਲਹਾਲ ਤਾਂ ਮਤਲਬ 2-4 ਦਿਨ ਤਾਂ ਪੱਕਾ ਹੀ, ਕਿਉਂਕਿ ਰਾਤ ਨੂੰ ਇਹ ਖੋਲ੍ਹਦੇ ਨੇ, ਤੇ ਇਹ ਕਹਿ ਰਹੇ ਆ ਵੀ ਬਹੁਤ ਜਲਦੀ ਇਹ ਠੀਕ ਹੋ ਜਾਊਗਾ ਸਾਰਾ।
ਸੋ ਜਿਨ੍ਹਾਂ ਦੇ ਉੱਤੇ ਜੇ ਕੋਈ ਨਹੀਂ ਮੰਨਦਾ, ਫਿਰ ਵੀ ਉਹਨਾਂ ਦੀਆਂ ਡੈਂਗਾਂ ਬੰਦ ਕਰਾਈਆਂ ਜਾਣਗੀਆਂ ਕਿ ਸਿਰਫ ਇਹਨੂੰ ਸਿਰਫ ਇੱਕ ਵਾਰ ਪਾਣੀ ਬੰਦ ਕੀਤਾ ਜਾਏਗਾ?
ਨਹੀਂ, ਉਹ ਤਾਂ ਕਹਿ ਰਹੇ ਆ ਵੀ ਜੇ ਕੋਈ ਨਹੀਂ ਉਹਨਾਂ ਦੇ ਹਿਸਾਬ ਨਾਲ ਚੱਲਦਾ ਪੋਲਿਊਸ਼ਨ ਬੋਰਡ ਦੇ, ਤਾਂ ਉਹ ਤਾਂ ਬੰਦ ਹੀ ਹੋਊਗੀ, ਤੇ ਜੇ ਉਹਨਾਂ ਦੇ ਜੋ ਸਾਰਾ ਸਿਸਟਮ ਚਲਾਊਗਾ ਤੇ ਉਹ ਚੱਲੇਗੀ। ਡੈਂਗਾਂ ਚੱਲਣ, ਡੈਂਗਾਂ ਅਸੀਂ ਬੰਦ ਨਹੀਂ ਕਹਿੰਦੇ, ਪਰ ਇਹ ਆ ਵੀ ਸਾਨੂੰ ਸਵਾਹ ਨਾ ਉੱਡ ਕੇ ਸਾਡੇ ਮਤਲਬ ਘਰਾਂ 'ਚ ਆਵੇ। ਡੈਂਗਾਂ ਚੱਲੀ ਜਾਣ, ਸਾਨੂੰ ਡੈਂਗਾਂ ਨਾਲ ਕੋਈ ਦਿੱਕਤ ਨਹੀਂ ਹੈਗੀ। ਹਾਂ।
ਸੋ ਕੀ ਮੰਗਾਂ ਸੀ ਅੱਜ ਮਾਤਾ ਜੀ ਤੁਹਾਡੀਆਂ ਤੇ ਸੀਚੇਵਾਲ ਸਾਹਿਬ ਵੀ ਪਹੁੰਚੇ ਜੀ?
ਬਸ ਇਹੀ ਕਹਿੰਦੇ ਆ ਜੀ ਵੀ ਸਵਾਹ ਨਹੀਂ ਆਉਣੀ ਚਾਹੀਦੀ ਵੀ ਸਾਰਾ ਸਾਡਾ ਏਰੀਆ ਸਾਫ਼ ਸੁਥਰਾ ਹੋਣਾ ਚਾਹੀਦਾ ਹੈ।
ਜੀ।
ਬੱਚੇ ਬਿਮਾਰ, ਅਸੀਂ ਬਿਮਾਰ ਰਹਿੰਦੇ ਆ, ਖਾਂਸੀ, ਅੱਖਾਂ ਦੇ ਵਿੱਚ ਬਹੁਤ ਜ਼ਿਆਦਾ ਸਵਾਹ ਪੈਂਦੀ ਹੈ।
ਕਿੰਨੇ ਸਾਲ ਦੀ ਏਜ ਹੈ ਤੁਹਾਡੀ ਮਾਤਾ ਜੀ?
ਮੇਰੀ 54 ਸਾਲ ਦੀ ਜੀ।
ਇੱਥੇ ਸ਼ੁਰੂ ਤੋਂ ਇੱਥੇ ਹੀ ਰਹਿੰਦੇ ਹੋ?
ਨਹੀਂ ਜੀ, ਅਸੀਂ ਹੋ ਗਏ 15 ਕੁ ਸਾਲ।
15 ਸਾਲ।
ਹਾਂਜੀ।
ਦੱਸਦੇ ਕਿ ਇੱਥੇ ਪਹਿਲਾਂ ਲੋਕੀ ਨਹਾਉਂਦੇ ਵੀ ਹੁੰਦੇ ਸੀ, ਪੀਂਦੇ ਵੀ ਹੁੰਦੇ ਸੀ।
ਹਾਂਜੀ, ਬਹੁਤ ਸਾਫ਼ ਸੁਥਰਾ ਸੀ।
ਹਾਂਜੀ, ਕੱਪੜੇ ਧੋਣ ਆਉਂਦੇ ਹੁੰਦੇ ਸੀ ਅਸੀਂ, ਇੰਨਾ ਪਾਣੀ ਸਾਫ਼ ਹੋਇਆ ਕਰਦਾ ਸੀ।
ਪਾਣੀ ਪੀਂਦੇ ਵੀ ਸੀਗੇ
ਹੁਣ ਤਾਂ ਇੰਨਾ ਬੁਰਾ ਹਾਲ ਹੈ, ਪਹਿਲੇ ਕੋਠੇ ਚੜੇ, ਪਹਿਲੇ ਝਾੜੂ ਫੇਰੋ, ਫਿਰ ਕੋਈ ਕੰਮ ਕਰੋ।
ਹਰ ਘਰ ਦੀ ਛੱਤ ਤੇ 5-5 ਕਿਲੋ ਸਵਾਹ ਆਉਂਦੀ ਹੈ ਹਰ ਘਰ ਦੀ ਛੱਤ।
ਘਰ ਸਾਡੇ ਘਰ ਜਾ ਕੇ ਦੇਖੋ, ਟੈਲਾਂ ਨੇ ਇੰਨੀਆਂ ਕਾਲੀਆਂ ਹੋਈਆਂ ਪਈਆਂ ਨਾ, ਤੁਸੀਂ ਕਹੋ ਜਿਵੇਂ ਪੋਚਾ ਕਦੀ ਲਾਉਂਦੇ ਹੀ ਨਹੀਂ ਹੈਗਾ, ਇੰਨੇ ਗੰਦ ਮੱਚਿਆ ਪਿਆ।
ਕੋਈ ਪ੍ਰਾਹੁਣਾ ਆਵੇ ਸ਼ਰਮ ਆਉਂਦੀ ਹੈ।
ਹੋਰ ਕਿਹੜੇ ਕਿਹੜੇ ਮੁੱਖ
ਗੱਡੀ ਤੇ ਤਾਂ ਇੰਨੀ ਸਵਾਹ ਸਵਾਹ।
ਕੋਈ ਐਸਾ ਘਰ ਨਹੀਂ ਹੈਗਾ ਜਿਹਦੇ ਕਰਕੇ ਬਿਮਾਰੀ ਨਹੀਂ, ਜਿਹਦੇ ਕਰਕੇ ਪਿੱਤੇ ਦੀ ਪੱਥਰੀ ਨਹੀਂ, ਜਿਹਨੂੰ ਕੈਂਸਰ ਨਹੀਂ।
ਮੰਗਾਂ ਸੀਗੀਆਂ ਤੁਹਾਡੀਆਂ?
ਹਾਂ, ਛੋਟੇ ਛੋਟੇ ਬੱਚਿਆਂ ਨੂੰ ਕੈਂਸਰ ਹੋਈ ਪਈ ਹੈ, ਪਾਣੀ ਇੰਨਾ ਗੰਦਾ ਹੋ ਚੁੱਕਾ ਹੈ।
ਲੋਕਾਂ ਕੋਲ ਰਿਪੋਰਟਾਂ ਇਸ ਟਾਈਮ ਘਰੇ ਪਈਆਂ ਵਾ, ਲੋਕੀ ਕੈਂਸਰ ਤੋਂ ਪਰੇਸ਼ਾਨ ਨੇ। ਰਸੋਈ 'ਚ ਰੋਟੀ ਖਾਣੀ ਆ, ਜਿੱਥੇ ਹੱਥ ਲਾ ਲਓ ਸਵਾਹ ਅੱਧੀ ਕਿਰਕ ਦੰਦਾਂ 'ਚ ਆਉਂਦੀ ਆ, ਵੀ ਲੱਗਦਾ ਸਬਜ਼ੀ 'ਚ ਕਿਰਕ ਪਾਈ ਆ। ਵੀ ਸਾਡੇ ਇਹ ਆ, ਇਹ ਆਪਣੀਆਂ ਡੈਂਗਾਂ ਵਾਲੇ ਆ, ਇਹ ਫੱਕ ਬਾਲਦੇ ਆ, ਇਹ ਫੱਕ ਜਗ੍ਹਾ ਲੱਕੜਾਂ ਯੂਜ਼ ਕਰਨ, ਉਹਦਾ ਧੂੰਆਂ ਉੱਡੇਗਾ, ਜਾਂ ਚਿਮਨੀਆਂ ਲਾਉਣ, ਉੱਤੇ ਕੁਝ ਪ੍ਰਬੰਧ ਕਰਨ ਤਾਂ ਕਿ ਲੋਕਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਬੋਇਲਰ ਲਾਉਣ।
ਲੋਕਾਂ ਨੂੰ ਪਰੇਸ਼ਾਨ ਨਾ ਕਰੋ, ਆਪਣਾ ਕੰਮ ਚਲਾਓ, ਆਪਣੀ ਕਮਾਈ ਕਰੋ।
ਕੀ ਤੁਸੀਂ ਕਦੀ ਆਪਣੇ ਏਰੀਆ ਦੇ ਪਾਣੀ ਦੀ ਚੈਕਿੰਗ ਕਰਵਾਈ ਹੈ ਵੀ ਜਿਹੜਾ ਤੁਹਾਨੂੰ ਟੂਟੀਆਂ ਦਾ ਪਾਣੀ ਆਉਂਦਾ ਉਹ ਕਿੰਨਾ ਕੁ ਸਾਫ਼ ਆ ਕਿੰਨਾ?
ਲੇਕਿਨ ਪਾਣੀ ਸਾਰਾ ਖਰਾਬ ਹੈ, ਪਾਣੀ ਸਾਰਾ ਖਰਾਬ ਹੈ, ਜਿਹੜਾ ਮਰਜ਼ੀ ਪਾਣੀ ਚੈੱਕ ਕਰਾ ਲਓ।
ਪਾਣੀ ਸਾਰਾ ਖਰਾਬ ਹੋ ਚੁੱਕਿਆ, ਸਾਰਾ ਖਰਾਬ ਹੋ ਚੁੱਕਿਆ ਪਾਣੀ, ਬਿਲਕੁਲ ਗੰਦਾ ਹੋ ਚੁੱਕਿਆ ਪਾਣੀ।
ਸਮਰਸੀਬਲ ਦਾ ਪਾਣੀ ਵੀ ਖਰਾਬ ਆ ਰਿਹਾ, ਸਮਰਸੀਬਲ ਦਾ ਪਾਣੀ ਵੀ ਖਰਾਬ ਆ ਰਿਹਾ ਵਾ।
ਪਾਣੀ ਅਸੀਂ ਰੋਜ਼ ਚੈੱਕ ਕਰਦੇ ਹਾਂ,
90% ਲੋਕ ਬਿਮਾਰ ਰਹਿੰਦੇ ਆ ਸਰ, 90% ਲੋਕਾਂ ਦੀ ਬਿਮਾਰੀ ਦਾ ਕਾਰਨ ਬਣਿਆ ਵਾ।
ਘਰ ਘਰ ਫਿਲਟਰ ਲਾਏ ਹੋਏ ਆ, ਫਿਲਟਰ ਦਾ ਵੀ ਪਾਣੀ ਗੰਦਾ।
ਕੀ ਕੀ ਆਸ਼ਵਾਸਨ ਮਿਲਿਆ ਸੀਚੇਵਾਲ ਸਾਹਿਬ ਵੱਲੋਂ?
ਇਹਨਾਂ ਨੇ ਸਾਨੂੰ ਕਿਹਾ ਵੀ ਤੁਹਾਡਾ ਇਹ ਅਸੀਂ ਡੈਂਗਾਂ ਦਾ ਕੰਮ ਸਵਾਹ ਦਾ ਤਾਂ ਬੰਦ ਕਰਵਾ ਦਾਂਗੇ, ਤੇ ਅਸੀਂ ਤਾਂ ਇਸੇ ਆਸ ਲੈ ਕੇ ਚੱਲੇ ਆ ਵੀ ਇਹ ਬੰਦ ਹੋ ਜਾਏਗੀ। ਸਾਡੀ ਤਾਂ ਇਹੀ ਮੰਗ ਆ ਨਗਰ ਨਿਵਾਸੀਆਂ ਦੀ। ਅਸੀਂ ਗੁਰੂ ਰਾਮਦਾਸ ਨਗਰ ਤੋਂ ਸਾਰੀਆਂ ਬੀਬੀਆਂ ਇਕੱਠੀਆਂ ਹੋਈਆਂ ਵਾ। ਸਾਡਾ ਇਹੀ ਆ ਵੀ ਇਹ ਸਵਾਹ ਦਾ ਮਸਲਾ ਹੱਲ ਕੀਤਾ ਜਾਵੇ। ਅਸੀਂ ਇਸ ਵਿਸ਼ੇ ਤੋਂ ਬਹੁਤ ਪਰੇਸ਼ਾਨ ਆ, ਸਾਡਾ ਮਸਲਾ ਹੱਲ ਕਰ ਦਿਓ ਤੇ ਬਹੁਤ ਬਹੁਤ ਧੰਨਵਾਦ।
ਸੋ ਬਿਲਕੁਲ ਜਿਹੜੇ ਆ ਤੁਸੀਂ ਦੇਖ ਸਕਦੇ ਹੋ ਕਾਫੀ ਇੱਥੇ ਲੋਕ ਇਕੱਠੇ ਹੋਏ ਹੋਏ ਨੇ। ਸੀਚੇਵਾਲ ਸਾਹਿਬ ਵੀ ਇੱਥੇ ਜਿਹੜੇ ਕੀ ਆ ਨਿਰੀਖਣ ਕਰ ਰਹੇ ਨੇ। ਕੀ ਮੰਨਦੇ ਹੋ ਕਿ ਪਾਣੀ ਸਾਫ਼ ਸੁਥਰਾ ਜਾਂ ਸਿਰ ਦੇ ਉੱਤੇ ਜਿਹੜੀ ਸਵਾਹ ਪੈਂਦੀ ਸਾਡੇ ਉਹ ਬੰਦ ਹੋ ਜਾਏਗੀ? ਲੱਗਦਾ ਝੂਠ ਨਹੀਂ।
ਦੇਖੋ ਜੀ, ਜਿਵੇਂ
ਸੰਤ ਲੱਗੇ ਨੇਗੇ ਬਾਬਾ ਸੀਚੇਵਾਲ ਸਾਹਿਬ, ਫਿਰ ਤਾਂ ਐਦਾਂ ਲੱਗਦਾ ਵੀ ਇਹ ਕੰਮ ਹੋ ਸਕਦਾ, ਕਿਉਂਕਿ ਬਾਬਾ ਜੀ ਦੇ ਮਗਰ ਸੰਗਤ ਵੀ ਬਹੁਤ ਆ, ਬਾਬਾ ਜੀ ਦੇ ਕੰਮ ਵੀ ਬਹੁਤ ਜ਼ਿਆਦਾ ਨੇ।
ਇੱਧਰ ਕਰੋ।
ਜੀ ਸਰ,
ਕਿਹੜੀ ਡੈਂਗ ਦੱਸੋ ਕਿ ਕਿਹੜੀ ਕਿਹਦੀ ਗੱਲ
ਸਰ, ਇੱਥੇ ਬਹੁਤ ਸਾਰੀਆਂ ਲੋਕਾਂ ਦੀਆਂ ਮੰਗਾਂ ਨੇ, ਪਰ ਇੱਕ ਦਾ ਸਿਰ ਦੇ ਉੱਤੇ ਰੋਜ਼ ਸਵੇਰੇ ਤੁਸੀਂ ਇੱਕ ਚਾਦਰ ਖੁਦ ਵਿਛਾ ਕੇ ਨਿਰੀਖਣ ਕਰ ਸਕਦੇ ਹੋ, ਇੱਥੇ ਵੀ ਕਰ ਸਕਦੇ ਹੋ, ਪੈਰਾਂ 'ਚ ਦੇਖ ਲਓ। ਪਰ ਇਹ ਕੀ ਇਹ ਡੈਂਗਾ ਵਾਲਿਆਂ ਦੇ ਉੱਤੇ ਤੁਹਾਡੀ ਚੱਲਦੀ ਨਹੀਂ ਕਿ ਕੋਈ ਪੋਲੀਟੀਕਲ ਦਬਾਅ ਹੁੰਦਾ ਹੈ?
ਕੋਈ ਦਬਾਅ ਨਹੀਂ ਸਰ। ਹੁਣ ਅਸੀਂ ਮੌਕੇ ਤੇ, ਮੈਂ ਹੁਣ ਇਹੀ ਦੌਰਾ ਕਰਕੇ ਆ ਰਿਹਾ ਸੀਗਾ। ਮੈਂ ਪਹਿਲਾਂ ਮੁਸਕਾਨ ਡਾਈਂਗ ਦਾ ਧੂੰਆਂ ਨਿਕਲ ਰਿਹਾ ਸੀ, ਉਹਨਾਂ ਨੂੰ ਬੰਦ ਕਰਾ ਕੇ ਆਇਆ। ਹੁਣ ਮੈਂ ਉਧਰਲੇ ਪਾਸੇ ਦੀ ਗੇੜਾ ਕੱਢ ਕੇ ਆਇਆ ਵੀ ਕਿਸੇ ਹੋਰ ਦਾ ਐਕਸੈਸ 'ਚ ਤਾਂ ਨਹੀਂ ਧੂੰਆਂ ਨਿਕਲ ਰਿਹਾ, ਉਹ ਦੇਖ ਕੇ ਆ ਰਿਹਾ ਸੀ ਮੈਂ।
ਸਰ, ਅੱਜ ਤਾਂ ਸੀਚੇਵਾਲ ਸਾਹਿਬ ਇੱਥੇ ਨੇ, ਤੁਸੀਂ ਅੱਜ ਤਾਂ ਬੰਦ ਕਰਾ ਦੋਗੇ, ਪਰ ਹਰ ਵਾਰ ਤੁਹਾਡਾ ਹਰ ਵਾਰ ਤੁਸੀਂ ਫੋਨ ਵੀ ਨਹੀਂ ਚੱਕਦੇ।
ਮੈਂ ਬੰਦ ਨਹੀਂ ਕਰਾ ਰਿਹਾ, ਮੈਂ ਜਾ ਜਾ ਕੇ ਉਹਨਾਂ ਦੇ ਬੰਦ ਨਹੀਂ ਕਰਾ ਰਿਹਾ। ਮੈਂ ਉਹਨਾਂ ਨੂੰ ਕਿਹਾ ਵੀ ਇਹਨੂੰ ਪਰਮਿਸਿਸ 'ਚ ਰੱਖੋ, ਕੰਟਰੋਲਡ ਰੱਖੋ ਜੀ, ਇਹ ਕਹਿ ਰਹੇ ਉਹਨਾਂ ਨੂੰ ਜਾ ਕੇ। ਤੇ ਜਿਨ੍ਹਾਂ ਦਾ ਐਕਸੈਸ 'ਚ ਆ ਰਿਹਾ, ਉਹਨਾਂ ਦੀ ਵੀਡੀਓ ਬਣਾ ਕੇ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ ਅਸੀਂ। ਹੈ ਜੀ ਕੋਈ ਗੱਲ ਨਹੀਂ ਵੀ ਕਿਸੇ ਤੇ ਕਾਰਵਾਈ ਨਹੀਂ ਹੋ ਰਹੀ, ਸਾਰਿਆਂ ਤੇ ਕਾਰਵਾਈ ਹੋ ਰਹੀ ਹੈ। ਕੱਲ ਦੇ ਨੇ 8 ਫੈਕਟਰੀਆਂ ਫੜ ਲਈਆਂ ਜਿਨ੍ਹਾਂ ਤੇ ਕਾਰਵਾਈ ਕਰ ਰਹੇ ਹਾਂ ਅੱਜ। ਹੁਣ ਐਕਸੀਅਨ ਸਾਹਿਬ ਦਫ਼ਤਰ ਗਏ ਨੇ, ਉਹ ਕਾਰਵਾਈ ਕਰ ਰਹੇ ਨੇ ਉੱਥੇ।
ਦੇਖੋ ਪੂਰੀ ਸਵਾਲ।
ਜਿਹੜੀ ਸਰ ਤੁਸੀਂ ਕਾਰਵਾਈ ਕਰਦੇ ਹੋ, ਇਹਨੂੰ ਜਨਤਕ ਕਰਦੇ ਹੋ? ਜਨਤਾ ਨੂੰ ਦੱਸ ਦਿਓ ਕੀ ਕਾਰਵਾਈ ਕੀਤੀ?
ਸਰ, ਉਹਨਾਂ ਨੂੰ ਜੁਰਮਾਨਾ ਲਾਇਆ ਜਾਂਦਾ, ਉਹਨਾਂ ਨੂੰ ਈਸੀ ਲਾਈ ਜਾਂਦੀ ਆ। ਹਾਂਜੀ
ਸਰ, ਜਿਨ੍ਹਾਂ ਦੀ ਇੰਨੀਆਂ ਇੰਨੀਆਂ ਵੱਡੇ ਡੈਂਗਾ, ਉਹਨਾਂ ਨੂੰ ਜੁਰਮਾਨੇ ਨਾਲ ਕੀ ਫਰਕ, ਉਹਨਾਂ ਨੂੰ ਲੋਕਾਂ ਦੀ ਜ਼ਿੰਦਗੀਆਂ ਨਾਲ ਕੀ ਫਰਕ? ਲੋਕ ਮਰਦੇ ਤਾਂ ਲੋਕ ਆ ਨਾ, ਉਹਦਾ ਜੁਰਮਾਨਾ ਦੇ ਕੇ ਫਿਰ ਉੱਥੇ ਹੀ ਆ ਜਾਂਦੇ।
ਸਰ, ਅਸੀਂ ਆਪਦੀ ਜਿਹੜੀ ਸਾਡੀ ਬਣਦੀ ਕਾਰਵਾਈ ਹੈ, ਅਸੀਂ ਤਾਂ ਉਹੀ ਕਰ ਸਕਦੇ ਆ ਨਾ। ਅਸੀਂ
ਇਹਨਾਂ ਕਾਨੂੰਨੀ ਪ੍ਰਾਵਧਾਨ ਕੋਈ ਨਹੀਂ ਵੀ ਇਹਨਾਂ ਦੀ ਫੈਕਟਰੀ ਸੀਲਡ ਕੀਤੀ ਹੈ?
ਨਾ, ਉਹੀ ਆ ਸਰ।
ਨਹੀਂ, ਸੀਲ ਕਰਨ ਦਾ ਕੋਈ ਵੀ ਇਹਨਾਂ ਨੂੰ ਜਾਤੀ ਹੈ, ਸੀਲ ਕੀਤੀ ਹੈ?
ਸੀਲ ਕੀਤੀ ਜਾ ਸਕਦੀ ਹੈ ਜੇ ਵੱਡੇ ਲੈਵਲ ਤੇ ਹੋ ਜਾਵੇ ਇਹਨਾਂ ਦਾ ਕੰਮ।
ਜੀ, ਉਹ ਤੁਹਾਡੇ ਪਿੱਛੇ ਨਿਗਾਹ ਮਾਰਿਓ ਮਾੜੀ ਜੀ।
ਹੁਣ ਤਾਂ ਕੁਝ ਨਹੀਂ ਹੁੰਦਾ, ਸਾਫ਼ ਹੀ ਹੈ।
ਇਹ ਤਾਂ ਜੀ ਬਹੁਤ ਸਾਫ਼ ਆ। ਮੈਂ ਜਿਹੜੀਆਂ ਵੀਡੀਓ ਬਣਾ ਕੇ ਭੇਜੀਆਂ ਇਹ ਨਾ ਜੀ, ਜਦੋਂ ਇੱਕ ਵਾਰੀ ਸ਼ੁਰੂ ਕਰਦੇ ਨੇ, ਇੱਕ ਵਾਰੀ ਮਾੜਾ ਜਿਹਾ ਜਿਵੇਂ ਆਪਾਂ ਟਰੈਕਟਰ ਸਟਾਰਟ ਕਰਦੇ ਆ ਜੀ।
ਹੋਇਆ ਲੱਗਦਾ ਭਾਜੀ। ਅੱਛਾ ਜੀ।
ਇੱਕ ਵਾਰੀ ਸਟਾਰਟ ਹੋਣ ਵੇਲੇ ਧੂੰਆਂ ਛੱਡਦਾ ਨਾ, ਫਿਰ ਸੈੱਟ ਹੋ ਜਾਂਦਾ, ਉਹ ਕੰਮ ਆ ਜੀ।
ਆ ਦਿਖਾ ਰਹੇ ਨੇ ਸਰਪੰਚ ਸਾਹਿਬ ਤੁਹਾਨੂੰ।
ਰਾਤ ਨੂੰ 11 ਵਜੇ ਤੋਂ ਬਾਅਦ ਚਲਾਉਂਦੇ ਆ।
ਸਰਪੰਚ
ਰਾਤ ਦੇ ਹਨੇਰੇ 'ਚ ਤਾਂ ਇਹ ਦਿਖਦਾ ਹੀ ਨਹੀਂ ਬਾਈ ਜੀ।
ਰਾਤ ਨੂੰ 11 ਵਜੇ ਚਲਾਉਂਦੇ ਆ, ਸੁਬਾਹ ਬੰਦ ਕਰ ਦਿੰਦੇ
ਜੀ। ਰਾਤ ਨੂੰ ਫਿਰ ਕਿਹਨੂੰ ਦਿਖਣਾ ਧੂੰਆਂ?
ਰਾਤ ਨੂੰ ਕਿਸੇ ਨੂੰ ਵੀ, ਸੌ ਜਾਂਦੇ ਆ ਲੋਕ। ਇਹ ਕੋਠਿਆਂ ਤੇ ਹੀ ਪਤਾ ਲੱਗਦਾ, ਜਦ ਝਾੜੂ ਨਾਲ ਇਕੱਠਾ ਕਰਦੀਆਂ ਬੁੜੀਆਂ, ਫੇਰ ਹੀ ਪਤਾ ਲੱਗਦਾ ਵੀ ਕਿੰਨਾ ਕੁ ਗਰਦਾ ਡਿੱਗ ਚੁੱਕਿਆ ਉੱਤੇ, ਸੁਬਾਹ ਪਤਾ ਲੱਗਦਾ।
ਇਹਨਾਂ ਨੂੰ ਕੈਂਸਰ ਵੀ ਕਹਿੰਦੇ ਮਤਲਬ ਹੋਇਆ ਵਾ।
ਕੈਂਸਰ ਦੇ ਮਰੀਜ਼ ਆ ਜੀ।
ਭੈਣ ਜੀ, ਤੇ ਇੱਥੇ ਹੀ ਰਹਿੰਦੇ ਹੋ ਕਿੰਨੇ ਸਾਲਾਂ ਤੋਂ?
ਇਹ ਸਾਨੂੰ ਹੋ ਗਏ ਮੈਨੂੰ 20 22 ਸਾਲ ਹੋ ਗਏ।
20 22 ਸਾਲ ਹੋ ਗਏ। ਸੋ ਇੱਕ ਸਰਕਾਰਾਂ ਦਾ ਫਰਜ਼ ਹੁੰਦਾ ਹੈ ਸਾਨੂੰ ਸਹੂਲਤਾਂ ਦੇਣੀਆਂ ਸਾਫ ਸੁਥਰੀਆਂ, ਪਰ ਲੱਗਦਾ ਨਹੀਂ ਚਾਹੇ ਜਿਹੜੀ ਮਰਜ਼ੀ ਆਏ ਤਾਂ ਹੁਣ ਆਏ ਨੇ ਵੀ ਕਿਹੜੀ ਵੀ ਸਰਕਾਰ ਆ, ਉਹਨਾਂ ਨੇ ਸਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਹੀ ਦਿੱਤੀਆਂ ਨੇ। ਆਪ ਤਾਂ ਪੌਸ਼ ਏਰੀਆ 'ਚ ਰਹਿੰਦੇ ਨੇ, ਪਰ ਮਿਡਲ ਕਲਾਸਾਂ ਨੂੰ ਕੁਝ ਨਹੀਂ ਸਮਝਦੇ।
ਜੀ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਨਾ, ਸਰਕਾਰ ਨੂੰ ਕੋਈ ਫਰਕ ਨਹੀਂ ਪੈਂਦਾ ਵੀ ਅਸੀਂ ਲੋਕ ਜੋ ਆ, ਅਸੀਂ ਬਿਮਾਰੀ ਨਾਲ ਮਰ ਰਹੇ ਹਾਂ, ਜਿੱਦਾਂ ਵੀ ਮਰ ਰਹੇ ਹਾਂ, ਉਹਨਾਂ ਨੂੰ ਕੋਈ ਫਰਕ ਨਹੀਂ ਪੈ ਰਿਹਾ, ਠੀਕ ਆ ਨਾ? ਇਹਨਾਂ ਡੈਂਗਾ ਵਾਲਿਆਂ ਨੂੰ ਫਰਕ ਪੈ ਰਿਹਾ ਕੋਈ? ਪਰੇਸ਼ਾਨ ਤਾਂ ਅਸੀਂ ਹੋ ਰਹੇ ਨਾ।
ਕਿੰਨੀ ਵਾਰੀ
ਸਾਡੇ ਮਹੱਲੇ ਮੈਂ ਇਕੱਲੀ ਨਹੀਂ ਆ ਕੈਂਸਰ ਦੀ ਪੇਸ਼ੈਂਟ, ਮੈਂ ਇਕੱਲੀ ਨਹੀਂ ਆ, ਕਾਫੀ ਘਰ ਹੈਗੇ ਆ, ਬਹੁਤ ਲੇਡੀਜ਼ ਆ, ਉਹਨਾਂ ਨੂੰ ਬੈਗ ਲੱਗੇ
ਸਾਡੇ ਘਰੇ ਜਾ ਕੇ ਦੇਖੋ।
ਅਫਸਰ ਵੀ ਕਾਰਵਾਈ ਨਹੀਂ ਕਰਦੇ ਨਾ।
ਪਿਸ਼ਾਬ ਦੀਆਂ ਨਾਲੀਆਂ, ਲੈਟਰੀਨ ਦੀਆਂ ਨਾਲੀਆਂ ਲੱਗੀਆਂ ਨੇ, ਐਸੀਆਂ ਜਨਾਨੀਆਂ ਇੱਥੇ ਮੌਜੂਦ ਨੇ।
ਅਸੀਂ ਧਰਨੇ ਵੀ ਲਾ ਕੇ ਦੇਖੇ, ਤੇ ਉਹ ਕਹਿੰਦੇ ਵੀ ਡੈਂਗਾ ਨਹੀਂ ਬੰਦ ਹੋ ਸਕਦੀਆਂ।
ਏਦੂ ਵੱਡਾ ਦੁੱਖ ਕਿਹੜਾ ਹੋਏਗਾ?
ਤੁਸੀਂ ਮਰਦੇ ਮਰ ਜਾਓ।
ਹਾਂਜੀ, ਉਹ ਕਹਿੰਦੇ ਅਸੀਂ ਪੋਲਿਊਸ਼ਨ ਬੋਰਡ ਵਾਲਿਆਂ ਨੂੰ ਅਸੀਂ ਖਰਚਾ ਭਰਦੇ ਹਾਂ।
ਹਾਂ, ਮਰ ਜਾਓ। ਇਹ ਸਾਨੂੰ ਉੱਪਰੋਂ ਆਰਡਰ ਹੋਇਆ ਆਹ ਡੈਂਗ ਵਾਲਾ ਸਾਨੂੰ ਕਿਹਾ ਸੀ, ਕਹਿੰਦੇ ਸਾਨੂੰ ਹਾਈ ਕੋਰਟ ਨੇ ਮਤਲਬ ਦਿੱਤਾ ਸਾਨੂੰ ਬਈ ਡੈਂਗਾ ਤੁਸੀਂ ਚਲਾਓ, ਲੋਕੀ ਮਰਦੇ ਮਰ ਜਾਣ, ਸਾਨੂੰ ਕੋਈ ਪਰਵਾਹ ਨਹੀਂ।
ਪੋਲਿਊਸ਼ਨ ਬੋਰਡ ਵਾਲਿਆਂ ਨੂੰ ਕਹਿੰਦੇ ਅਸੀਂ ਖਰਚਾ ਭਰਦੇ ਹਾਂ। ਅਗਲੇ ਮੈਂ ਇੱਥੇ ਵੀਡੀਓ ਵੀ ਦੇਖੀ, ਕਹਿੰਦੇ ਕਿ ਅਸੀਂ ਕਰੋੜਾਂ ਰੁਪਈਆ ਖਰਚ ਕੀਤਾ ਹੋਇਆ, ਕਰੋੜਾਂ ਰੁਪਈਆ ਖਰਚ ਕੀਤਾ ਇਹਨਾਂ ਨੇ ਸਾਨੂੰ ਮਾਰਨ ਵਾਸਤੇ।
लागो गरीब लोग की कोई वो जगह नहीं है। ਆ ਇੱਥੇ ਧਰਨਾ ਲਾਇਆ ਸੀ, ਇਹਨੇ ਇਹ ਕਿਹਾ ਸੀ, ਕਹਿੰਦੇ ਜਿੱਥੇ ਮਰਜ਼ੀ ਭੱਜ ਲਓ।
ਮਤਲਬ ਕਹਿਣ ਦਾ ਕਿ ਇਹ ਡੈਂਗਾ ਨਹੀਂ ਵੀ ਉਹ ਵੀ ਕਹਿਣ ਦਾ ਮਤਲਬ ਕਿ ਇਹ ਡੈਣਾ ਹੈ,
ਹਾਂ, ਕਹਿੰਦੇ
ਇਹ ਡੈਣਾ
ਇਹ ਡੈਣਾ ਹੈ, ਠੀਕ ਆ।
ਜਾਣਾ ਤਾਂ ਹਾਈ
ਇਹ ਸਾਨੂੰ ਖਾਣ ਵਾਸਤੇ ਬੈਠੀਆਂ ਵੀ ਸਾਡੀ ਜ਼ਿੰਦਗੀ ਖਤਮ ਹੈ।
ਕਰੋੜੋਂ ਆਪਾਂ ਇੱਥੇ ਜਦੋਂ ਗਏ ਸੀ, ਕੀ ਕਿਹਾ ਸੀ ਉਹਨੇ? ਕਹਿੰਦੇ ਉੱਪਰ ਜਾਓ, ਸਾਨੂੰ ਹਾਈ ਕੋਰਟ
ਸੋ ਇਹ ਉਹ ਲੋਕਾਂ ਦੀਆਂ ਮੰਗਾਂ ਨੇ, ਇਹ ਉਹ ਲੋਕ ਨੇ ਜਿਨ੍ਹਾਂ ਨੇ ਆਪਣੇ ਆਪ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਲਾਈਆਂ ਨੇ। ਪਹਿਲਾਂ ਇੱਕ ਮਿਡਲ ਕਲਾਸ ਬੰਦਾ, ਚਾਹੇ ਇਹਨਾਂ ਦੇ ਹਸਬੈਂਡ ਹੈ, ਚਾਹੇ ਸਾਡੇ ਪਰਿਵਾਰ ਦਾ ਕੋਈ ਬੰਦਾ, ਉਹ ਦਿਨ ਰਾਤ ਫੈਕਟਰੀਆਂ ਵਿੱਚ ਓਵਰ ਟਾਈਮ ਵੀ ਲਾਉਂਦਾ ਵੀ ਸਾਡੇ ਪਰਿਵਾਰ ਦੀ ਰੋਟੀ ਚੱਲੇ। ਪਰ ਰੋਟੀ ਕੀ ਚੱਲਣੀ ਹੈ ਜਦੋਂ ਰੋਟੀ ਤੋਂ ਬਾਅਦ ਦਵਾਈਆਂ ਚੱਲ ਪੈਂਦੇ ਨਹੀਂ ਹੈ, ਮਹਿੰਗੇ ਇਲਾਜ ਚੱਲ ਜਾਂਦੇ ਨੇ। ਆਯੁਸ਼ਮਾਨ ਕਾਰਡ ਕਈ ਜਗ੍ਹਾ ਬੰਦ ਹੋ ਗਏ ਨੇ, ਪਰ ਲੋਕਾਂ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਦੇਤੀਆਂ, ਸਹੂਲਤਾਂ ਕੋਈ ਨਹੀਂ ਦਿੱਤੀਆਂ। ਲੁਧਿਆਣੇ ਦਾ ਸਿਵਲ
ਕਾਰਡ ਲੈ ਕੇ ਜਾਓ, ਅਗਲੇ ਕਹਿੰਦੇ ਕਾਰਡ ਨਹੀਂ ਚੱਲਦਾ ਜੀ। ਉਹ ਕਹਿੰਦੇ ਸਰਕਾਰ ਪੈਸੇ ਹੀ ਨਹੀਂ ਭਰਦੀ।
ਕੀ ਮੁਹੱਲਾ ਕਲੀਨਿਕ ਦਾ ਕੋਈ ਫਾਇਦਾ ਮਿਲਦਾ ਤੁਹਾਨੂੰ?
ਕੋਈ ਫਾਇਦਾ ਨਹੀਂ ਸਾਨੂੰ, 1 ਰੁਪਈਏ ਦਾ ਫਾਇਦਾ ਨਹੀਂ ਸਾਨੂੰ, 1 ਰੁਪਈਏ ਦਾ ਵੀ ਫਾਇਦਾ ਕਹੋ ਨਾ।
ਕੁਛ ਨਹੀਂ ਮਿਲਦਾ ਸਾਨੂੰ,
ਜੇ ਜਾਓ ਉੱਥੇ ਕਿਤੇ ਵੀ ਕਾਰਡ ਲੈ ਕੇ ਵੀ ਜਾਓ, ਉਹ ਕਹਿਣਗੇ ਨਹੀਂ ਸਰਕਾਰ ਪੈਸੇ ਹੀ ਨਹੀਂ ਭਰਦੀ, ਕਾਰਡ ਨਹੀਂ ਚੱਲੇਗਾ ਇੱਥੇ। ਜੇ ਪੈਸੇ ਹੈਗੇ ਆ ਜੇਬ 'ਚ, ਜੇ ਪੈਸੇ ਜੇਬ 'ਚ ਹੈਗੇ ਆ ਤਾਂ ਤੁਸੀਂ ਆਪਣਾ ਇਲਾਜ ਕਰਾ ਸਕਦੇ ਹੋ, ਨਹੀਂ ਤਾਂ ਤੁਸੀਂ ਜਾ ਸਕਦੇ ਹੋ।
ਸੋ ਇਹ ਲੋਕ ਨੇ ਜਿਹੜੇ ਅੱਜ ਆਪਣੀਆਂ ਮਹਿਲਾਵਾਂ, ਜਿਨ੍ਹਾਂ ਦੇ ਸਿਰ ਦੇ ਉੱਤੇ ਸਾਰਾ ਘਰ ਹੁੰਦਾ ਆ, ਆਪਣੇ ਪਰਿਵਾਰ ਨੂੰ ਪਾਲਣ ਪੋਸ਼ਣ ਕਰਨ ਲਈ ਇੱਥੇ ਸੀਚੇਵਾਲ ਸਾਹਿਬ ਨਾਲ ਇੱਕ ਵਾਰ ਫੇਰ ਤੋਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਨੇ। ਸੋ ਕਿਉਂਕਿ ਇਹ ਡੈਂਗਾ ਨੇ, ਤੁਹਾਨੂੰ ਪਾਣੀ ਦਿਖਾ ਦਿੰਦੇ ਆ, ਜਿਹੜਾ ਸਾਫ ਸੁਥਰਾ ਪਾਣੀ ਆ, ਤੇ ਉਹਦੇ ਵਿੱਚ ਕਿੱਦਾਂ ਤੁਹਾਨੂੰ ਕਿੰਨਾ ਕਾਲਾ ਦਿਖ ਰਿਹਾ, ਜਿਹਦੇ ਵਿੱਚ ਇਹ ਕੈਂਸਰ ਵਰਗੀਆਂ ਬਿਮਾਰੀਆਂ ਲੋਕਾਂ ਨੂੰ ਲੱਗਦੀਆਂ ਨੇ। ਸੋ ਸੀਚੇਵਾਲ ਸਾਹਿਬ ਨੇ ਇੱਕ ਟੀਚਾ ਮੱਥਿਆ, ਉਹਨਾਂ ਨੇ ਲੋਕਾਂ ਦੀਆਂ ਸਮੱਸਿਆਵਾਂ ਸੁਣੀਆਂ। ਸੋ ਸੰਤ ਸਮਾਜ ਤੋਂ ਨੇ, ਸੰਤ ਸਮਾਜ ਹਮੇਸ਼ਾ ਲੋਕਾਂ ਦੀ ਹਮਾਇਤ ਕਰਦਾ। ਸੋ ਉੱਦਾਂ ਹੀ ਸੀਚੇਵਾਲ ਸਾਹਿਬ ਨੇ ਆਪਣੀ ਲੋਕਾਂ ਦੀ ਬਾਂਹ ਫੜੀ ਆ। ਸੋ ਦੇਖਦੇ ਆ ਇਹ ਜਿਹੜਾ ਟੀਚਾ ਕਿੰਨੀ ਕੁ ਦੇਰ ਚੱਲਦਾ, ਸਰਕਾਰਾਂ ਜਾਗਦੀਆਂ ਕਿ ਨਹੀਂ ਜਾਗਦੀਆਂ, ਕਿਉਂਕਿ ਇੱਕ ਬੰਦੇ ਦੇ ਜਾਗਣ ਨਾਲ ਇਕੱਲਾ ਕੁਛ ਨਹੀਂ ਹੋਣਾ, ਸਾਰੀਆਂ ਸਰਕਾਰਾਂ ਨੂੰ ਜਾਗਣਾ ਪੈਣਾ ਆ। ਸੋ ਇੱਥੇ ਜੇਈ ਸਾਹਿਬ ਵੀ ਆਏ ਹੋਏ ਨੇ ਤੇ ਹੋਰ ਵੀ ਜਿਹੜੇ ਇੱਥੇ ਨਗਰ ਦੇ ਲੋਕ ਆਏ ਹੋਏ ਨੇ। ਆ ਡੈਂਗਾ ਜਿਹੜੀਆਂ ਚੱਲਦੀਆਂ ਨੇ, ਇਹਨਾਂ ਦੇ ਤੁਸੀਂ ਦੇਖ ਸਕਦੇ ਹੋ ਕਿੱਦਾਂ ਲੋਕਾਂ ਦਾ ਕਹਿਣਾ ਕਿ ਸਵੇਰੇ ਸਵੇਰੇ ਉੱਠਦੇ ਹੀ ਸਿਰ 'ਚ ਸੁਆਹ ਪਈ ਹੁੰਦੀ ਹੈ। ਸੋ ਕੋਈ ਕੰਡੀਸ਼ਨਸ ਵੀ ਹੋਣੀਆਂ ਚਾਹੀਦੀਆਂ ਹਰ ਇੱਕ ਚੀਜ਼ ਦੀਆਂ, ਪਰ ਇੱਥੇ ਮਿਲੀ ਭੁਗਤ ਨਾਲ ਜਿਹੜਾ ਆ ਪੋਲੂਸ਼ਨ ਕੰਟਰੋਲ ਬੋਰਡ ਦੇ ਜਿਹੜੇ ਮਿਲੀ ਭੁਗਤ ਨਾਲ ਸਾਫ਼ ਤੌਰ ਤੇ ਕਿਹਾ ਜਾ ਸਕਦਾ ਕਿ ਇੱਥੇ ਸਭ ਕੰਮ ਜਿਹੜਾ ਹੁੰਦਾ ਆ, ਕੋਈ ਜਿਹੜੀਆਂ ਡੈਂਗਾ ਰਾਤ ਨੂੰ ਚੱਲਦੀਆਂ ਨੇ ਕਹਿੰਦੇ, ਤੇ ਰਾਤ ਦੇ ਹਨੇਰੇ ਵਿੱਚ ਕਿਹਨੂੰ ਧੂੰਆਂ ਦਿਖਣਾ ਤੇ ਕਿਹਨੂੰ ਕੀ ਪਤਾ ਲੱਗਣਾ। ਸੋ ਇਹ ਕਾਰਵਾਈ ਵੀ ਤਕਰੀਬਨ ਹੋਣੀ ਚਾਹੀਦੀ ਵੀ ਰਾਤ ਨੂੰ ਕੋਈ ਅਨਆਥੋਰਾਈਜ਼ਡ ਜਿਹੜੇ ਕੰਮ ਕਰਦੇ ਨੇ ਉਹਨਾਂ ਤੇ ਨਕੇਲ ਪੈਣੀ ਚਾਹੀਦੀ ਆ, ਉਹਨਾਂ ਦੇ ਪੂਰੀ ਉਹਨਾਂ ਦੀ ਨਕੇਲ ਕੱਸੀ ਜਾਣੀ ਚਾਹੀਦੀ ਆ। ਲੋਕ ਆਪਣੇ ਬੱਚਿਆਂ ਦਾ ਭਵਿੱਖ ਦੇਖ ਰਹੇ ਨੇ।
ਸੋ ਸੀਚੇਵਾਲ ਸਾਹਿਬ ਅੱਜ ਸਪੈਸ਼ਲ ਤੌਰ ਤੇ ਪਹੁੰਚੇ ਹੋਏ ਨੇ ਇੱਥੇ, ਆ ਉਹਨਾਂ ਦੀ ਗੱਡੀ ਹੈ। ਸੋ ਸੰਤ ਸਮਾਜ ਦੇ ਨੇ, ਕਈ ਜਗ੍ਹਾ ਦੇਖਿਆ ਗਿਆ ਪਾਣੀ ਦੀ ਸੇਵਾ ਕਰਦੇ ਹੋਏ, ਜਲ ਨੂੰ ਮੁੱਖ ਰੱਖਦੇ ਹੋਏ। ਸੋ ਗੱਲ ਕਰਦੇ ਹਾਂ ਇੱਕ ਵਾਰ ਦੁਬਾਰਾ ਸੀਚੇਵਾਲ ਸਾਹਿਬ ਨਾਲ, ਕਿਉਂਕਿ ਮਸਲਾ ਕੱਲਾ ਇੱਕ ਦਾ ਨਹੀਂ, ਸਾਰੇ ਪੰਜਾਬੀਆਂ ਦਾ, ਜਿਹੜੀ ਕਿਉਂਕਿ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਲਈ ਵੱਡੇ ਵਿਦੇਸ਼ੀ ਤਾਕਤਾਂ ਵੀ ਲੱਗੀਆਂ ਹੋਈਆਂ ਨੇ ਤੇ ਸਾਨੂੰ ਕਿਤੇ ਨਸ਼ਿਆਂ ਨਾਲ ਮਾਰਿਆ ਜਾ ਰਿਹਾ, ਕਿਤੇ ਪਾਣੀ ਦੇ ਵਰਗੇ ਪਾਣੀ 'ਚ ਕੈਂਸਰ ਪਾ ਕੇ ਮਾਰਿਆ ਜਾ ਰਿਹਾ, ਕਿਤੇ ਸਾਨੂੰ ਹੋਰ ਗਲਤ ਰਾਹਾਂ ਤੇ ਤੋਰ ਕੇ ਮਾਰਿਆ ਜਾ ਰਿਹਾ, ਪਰ ਸਰਕਾਰਾਂ ਦਾ ਮੁੱਢਲਾ ਫਰਜ਼ ਹੁੰਦਾ ਸਾਥ ਦੇਣਾ। ਬਾਈ ਜੀ, ਲੱਗਦਾ ਥੋੜਾ ਇੱਧਰ ਨੂੰ ਆਇਓ, ਸੂਰਜ ਪੈ ਰਿਹਾ, ਲੱਗਦਾ ਪੰਜਾਬ ਦੀ ਹੋਂਦ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਲੱਗਦਾ ਤਾਂ ਇਦਾਂ ਹੀ ਆ ਜੀ, ਜਿਹੜੇ ਹਿਸਾਬ ਨਾਲ ਲੱਗੇ ਹੋਏ ਨੇ ਤੇ ਉਸ ਹਿਸਾਬ ਨਾਲ ਤੇ ਇਹੀ ਕਹਾਂਗੇ।
ਚਿੱਟਾ ਨਸ਼ਾ, ਕਾਲਾ ਪਾਣੀ।
ਬਿਲਕੁਲ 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 ਸਹੀ ਗੱਲ ਹੈ। ਤਾਂ ਦਰਿਆ ਹੀ ਹੁਣ ਬਹੁਤ ਬਚ ਚੁੱਕੇ ਨੇ ਜਿਹੜੇ ਮਤਲਬ ਪੰਜਾਬ ਨੂੰ ਡੁਬਾਉਣ ਦੀ ਖਾਤਰ ਨੇ।
ਜੀ ਸਰ, ਇੱਕ ਲਾਸਟ ਦਾ ਥੋੜਾ ਸੀਚੇਵਾਲ ਸਾਹਿਬ 2 ਮਿੰਟ ਤੁਹਾਡੇ ਹੋਰ ਚਾਹੀਦੇ ਨੇ। ਸਰ, ਪੰਜਾਬ ਨੂੰ ਖਤਮ ਕਰਨ ਦਾ ਜਿੱਦਾਂ ਦੌਰ ਲੱਗ ਰਿਹਾ ਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਾਲਾ ਪਾਣੀ, ਚਿੱਟਾ, ਇੱਕ ਚਿੱਟੇ ਦਾ ਨਸ਼ਾ।
ਇਹ ਉਹ ਨਾ ਕਿ ਬਹੁਤ ਕੁਝ ਸਾਡੇ ਸਮਾਜ ਦੇ ਵਿੱਚ ਬੁਰਾਈਆਂ, ਜਿਹੜਾ ਨਸ਼ਾ ਵਾ, ਇਹਨੇ ਜਵਾਨੀ ਕਿੰਨੇ ਪਤਾ ਨਹੀਂ ਨੌਜਵਾਨ ਚਲੇ ਗਏ, ਕਿਉਂਕਿ ਲਗਾਤਾਰ ਪਿਛਲੀ ਸਰਕਾਰ ਦੇ ਵਿੱਚ ਵੀ ਜਿਹੜਾ ਹੈਗਾ ਕੈਪਟਨ ਸਾਹਿਬ ਨੇ ਸਹੁੰ ਖਾਧੀ ਸੀਗੀ ਕਿ ਸਾਰਾ ਕੁਝ ਹੀ, ਪਰ ਜਿਹੜਾ ਜਿਸ ਤਰੀਕੇ ਦੇ ਨਾਲ ਹਟਣਾ ਚਾਹੀਦਾ ਉਹ ਨਹੀਂ ਹਟ ਪਾਇਆ।
ਜੀ ਜੀ ਬਿਲਕੁਲ ਜੀ।
ਅੱਜ ਵੀ ਉਹ ਜਿਹੜਾ ਹੈਗਾ ਪੂਰੀ ਤਰ੍ਹਾਂ ਜਿਹੜਾ ਹੈਗਾ ਅੱਜ ਵੀ ਉਹ ਚੱਲ ਰਿਹਾ। ਸੋ ਇਹ ਬੜੀ ਵੱਡੀ ਸਮੱਸਿਆ, ਕਿਉਂਕਿ ਇਹ ਜਿਹੜੇ ਉਹ ਲੋਕ ਆ, ਪਾਵਰਫੁੱਲ ਲੋਕ ਆ, ਜਾਂ ਜਿਹੜੇ ਉਹ ਇਹੋ ਜਿਹੇ ਲੋਕ ਆ ਜਿਹੜੇ ਕ੍ਰਿਮੀਨਲ ਲੋਕ ਆ, ਜਿਨ੍ਹਾਂ ਦਾ ਧੰਦਾ ਹੀ ਇਹ ਆ, ਉਹਨਾਂ ਨੂੰ ਇਹ ਸੋਚ ਨਹੀਂ ਮੈਂ ਹੀ ਸਾਡੇ ਕਿਸੇ ਦੇ ਮਾਂ ਦਾ ਪੁੱਤ ਜਿਹੜਾ ਹੈ, ਕਿਸੇ ਦਾ ਸੁਹਾਗ, ਕਿਸੇ ਦਾ ਡਗੋਰੀ ਦਾ ਜਿਹੜੇ ਜਿਹਨੇ ਦੇਣੀ ਸਹਾਰਾ ਦੇਣਾ, ਉਹਦਾ ਬੱਚਾ ਜਾ ਰਿਹਾ। ਸੋ ਅਸੀਂ ਥੋੜੇ ਥੋੜੇ ਲਾਲਚ ਪਿੱਛੇ ਅਸੀਂ ਇਹ ਬਹੁਤ ਕੁਝ ਕਰ ਰਹੇ ਹਾਂ, ਜਿਹੜਾ ਕਿ ਬੜਾ ਚਿੰਤਾਜਨਕ ਆ। ਅਸੀਂ ਹਮੇਸ਼ਾ ਇਹਦੇ ਜਿਹੜੀ ਹੈਗੀ ਆਵਾਜ਼ ਉਠਾਉਂਦੇ ਹਾਂ, ਕਿਉਂਕਿ ਜਦੋਂ ਚਿਰ ਸਮਾਜ ਨਹੀਂ ਉੱਠਦਾ ਓਨਾ ਚਿਰ ਜਿਹੜਾ ਹੈਗਾ ਇਹਨਾਂ ਦੇ ਪੈਰ ਲੱਗੇ ਰਹਿੰਦੇ ਆ। ਅੱਜ ਸਮਾਜ ਨੂੰ ਲੋੜ ਆ, ਸਾਡੇ ਬੱਚਿਆਂ ਨੂੰ ਲੋੜ ਆ ਕਿ ਅਸੀਂ ਖੇਡਾਂ ਵੱਲ ਲੱਗੀਏ, ਦੂਸਰੇ ਪਾਸੇ ਲੱਗੀਏ। ਸਰਕਾਰਾਂ ਨੂੰ ਹੋਰ ਚਾਹੀਦਾ ਕਿ ਅਸੀਂ ਬੱਚਿਆਂ ਨੂੰ ਉਤਸ਼ਾਹਿਤ ਕਰੀਏ, ਖੇਡਾਂ ਵੱਲ ਉਤਸ਼ਾਹਿਤ ਕਰੀਏ, ਐਜੂਕੇਸ਼ਨ ਵੱਲ ਉਤਸ਼ਾਹਿਤ ਕਰੀਏ, ਜਿਹੜੀਆਂ ਉਹਨਾਂ ਦੇ ਕੰਮ ਧੰਦੇ ਨੂੰ, ਰੁਜ਼ਗਾਰ ਨੂੰ ਵਧਾਈਏ, ਤਾਂ ਕਿ ਮਾੜੇ ਪਾਸੇ ਲੋਕ ਨਾ ਜਾਣ।
ਸਰ, ਖੇਡਾਂ ਦੇ ਵਿੱਚ ਵੀ ਬਹੁਤ ਸਾਰੇ ਸਾਡੇ ਮੈਡਲ ਪੰਜਾਬ ਜਿੱਤ ਕੇ ਲੈ ਕੇ ਆਉਂਦਾ ਸੀਗਾ ਹਰਿਆਣਾ, ਪਰ ਜਿੱਤਣ ਤੋਂ ਬਾਅਦ ਵੀ ਨੌਕਰੀਆਂ ਨਹੀਂ ਮਿਲਦੀਆਂ, ਫਿਰ ਕੋਈ ਰੇਹੜੀ ਲਾਉਂਦਾ, ਕੋਈ ਕੁਛ ਕਰਦਾ, ਕੀ ਫਿਰ ਲੋਕਾਂ ਦਾ ਜਿਹੜਾ ਹੌਸਲਾ ਟੁੱਟ ਜਾਂਦਾ ਇਹਦੇ?
ਇਸ ਵੇਲੇ ਨਾ ਜਿੱਦਾਂ ਪਿਛਲੇ ਸਮੇਂ 'ਚ ਕਿੰਨੇ ਬੇਰੁਜ਼ਗਾਰ ਅਧਿਆਪਕ ਕਿਸ ਤਰ੍ਹਾਂ ਟੈਂਕੀਆਂ ਤੇ ਚੜ੍ਹੇ ਆਪਾਂ ਦੇਖਦੇ ਸੀ। ਤਕਰੀਬਨ ਜਿਹੜਾ ਹੈਗਾ 5, 7, 7, 8 ਸਾਲਾਂ ਤੋਂ ਜਿਹੜੇ ਸਾਰੇ ਕਾਲਜ ਖਾਲੀ ਪਏ ਆ, ਪਲੱਸ 2 ਤੋਂ ਗਾਂਹ ਕੋਈ ਬੱਚਾ ਕਰ ਨਹੀਂ ਰਿਹਾ। ਤੇ ਹੁਣ ਤੁਸੀਂ ਦੇਖਿਆ ਕਿ ਇਸ ਵੇਲੇ ਜਿਹੜੇ ਹੈਗੇ ਆ ਜਿੰਨੇ ਕੁ ਬੱਚੇ ਪੜ੍ਹ ਰਹੇ ਆ, ਕਿਉਂਕਿ ਜਿੰਨੇ ਕੁ ਰਹਿ ਗਏ ਆ ਉਹ ਸਾਰਿਆਂ ਨੂੰ ਹੁਣ ਨੌਕਰੀਆਂ ਮਿਲਣੀਆਂ ਸ਼ੁਰੂ ਹੋ ਗਈਆਂ। ਤਕਰੀਬਨ 50,000 ਦੇ ਕਰੀਬ ਜਿਹੜੇ ਹੈਗੇ ਬੱਚਿਆਂ ਨੂੰ ਪੰਜਾਬ ਦੇ ਵਿੱਚ 3 ਸਾਲਾਂ ਦੇ ਵਿੱਚ ਨੌਕਰੀ ਜਿਹੜੀ ਹੈਗੀ ਹੈ ਮਿਲੀ ਹੈ। ਕਿਉਂਕਿ ਬੱਚਿਆਂ ਨੂੰ ਜੇ ਇੱਥੇ ਨੌਕਰੀ ਮਿਲੇ, ਇੱਥੇ ਕੰਮ ਮਿਲੇ ਤੇ ਕਿਸੇ ਨੂੰ ਬਾਹਰ ਭੱਜਣ ਦੀ ਲੋੜ ਨਹੀਂ। ਬਾਹਰ ਤਾਂ ਹੀ ਭੱਜਦੇ ਆ ਜਦੋਂ ਇੱਥੇ ਸੋਚਦੇ ਆ ਵੀ ਇੱਥੇ ਕੋਈ ਮਾਂ-ਬਾਪ ਸੋਚਦੇ ਆ ਵੀ ਬੱਚਾ ਨਸ਼ਿਆਂ ਤੇ ਨਾ ਲੱਗ ਜਾਏ, ਕਿਤੇ ਹੋਰ ਮਾੜੀ ਸੰਗਤ 'ਚ ਨਾ ਪੈ ਜਾਏ, ਵੀ ਇਹਨੂੰ ਅਸੀਂ ਬਾਹਰ ਹੀ ਕੱਢ ਦਈਏ।
ਸੀਚੇਵਾਲ ਇੱਕ ਸਰ, ਸੀਚੇਵਾਲ ਸਾਹਿਬ, ਇੱਕ ਲਾਸਟ ਸਵਾਲ ਆ। ਬੋਰਡਾਂ ਦੇ ਉੱਤੇ ਪੰਜਾਬੀ 'ਚ ਲਿਖਵਾਇਆ ਗਿਆ, ਦਿਸ਼ਾ ਸੂਚਕਾਂ ਤੇ ਪੰਜਾਬੀ ਤੇ ਲਿਖਾਇਆ ਗਿਆ, ਪਰ ਪੰਜਾਬ ਦੇ ਵਿੱਚ ਪਹਿਲ ਦੇ ਆਧਾਰ ਤੇ ਪੰਜਾਬੀਆਂ ਨੂੰ ਨੌਕਰੀ ਮਿਲਣੀ ਚਾਹੀਦੀ ਹੈ ਕਿ ਗੈਰ ਪੰਜਾਬੀਆਂ ਨੂੰ ਮਿਲਣੀ ਚਾਹੀਦੀ? ਕਿਉਂਕਿ ਬਹੁਤ ਵੱਡੀ ਸਮੱਸਿਆ ਇਹ ਆ ਵੀ ਗੈਰ ਪੰਜਾਬੀ ਕਾਬਜ਼ ਹੋ ਰਹੇ ਨੇ ਸੀਟਾਂ ਉੱਤੇ, ਚਾਹੇ ਉੱਚ ਕਿਸੇ ਵੀ ਮਹਿਕਮੇ ਦੇ ਵਿੱਚ ਹੈ, ਪੰਜਾਬੀਆਂ ਨੂੰ ਉੱਥੇ ਕੋਈ ਨੌਕਰੀ ਨਹੀਂ ਮਿਲਦੀ।
ਉਹ ਨਾ ਤੁਹਾਨੂੰ ਦੱਸੀਏ ਕਿ ਦੁਆਬੇ ਦੇ ਵਿੱਚ ਤਾਂ ਜਿੰਨੇ ਟੀਚਰ ਆਏ ਆ ਸਾਰੇ ਫਾਜ਼ਿਲਕਾ ਅਬੋਹਰ ਤੋਂ ਆ ਰਹੇ ਆ। ਹੁਣ ਜੇ ਸਾਡਾ ਬੱਚਾ ਪੜ੍ਹ ਹੀ ਨਹੀਂ ਰਿਹਾ, ਪਲੱਸ 2 ਕਰਕੇ ਬਾਹਰ ਚਲੇ ਗਿਆ, ਦੱਸੋ ਉਹਨੂੰ ਨੌਕਰੀ ਕਿੱਦਾਂ ਮਿਲੂਗੀ? ਉਹਦੀ ਥਾਂ ਤਾਂ ਕੋਈ ਲਊਗਾ ਹੀ। ਜੇ ਹੁਣ ਜਿਹੜੀ ਹੈਗੀ ਆ ਲੋੜ ਹੈ ਕਿ ਆਪਣੇ ਬੱਚਿਆਂ ਨੂੰ ਇੱਥੇ ਪੜ੍ਹਾ ਕੇ ਵਧੀਆ ਜਿਹੜੀ ਹੈਗੀ ਆ ਉਹਨਾਂ ਨੂੰ ਕਾਬਲ ਬਣਾਈਏ ਕਿ ਉਹ ਨੌਕਰੀ ਜਿਹੜੀ ਹੈਗੀ ਆ ਉਹ ਇੱਥੇ ਕਰਨ, ਕਿਉਂਕਿ ਸਾਡੇ ਬੱਚੇ ਤਾਂ ਹੁਣ ਕੋਈ ਇੱਥੇ ਰਹਿ ਨਹੀਂ ਰਿਹਾ। ਸਾਰੇ ਦੇ ਸਾਰੇ ਹਰ ਮਾਂ-ਬਾਪ ਕਹਿੰਦਾ ਪਲੱਸ 2 ਕਰ, ਆਈਲੈਟਸ ਕਰ ਤੇ ਤੂੰ ਜਾ। ਸੋ ਮਾਂ-ਬਾਪ ਵੀ ਚਾਹੁੰਦਾ, ਜੇ ਨਹੀਂ ਹੈ ਤੇ ਬੱਚੇ ਉਹਨਾਂ ਦੇ ਗਲ 'ਚ ਗੂਠਾ ਦੇ ਕੇ ਭਾਵੇਂ ਘਰ ਦੀ ਜ਼ਮੀਨ ਵੇਚਣੀ ਪਵੇ।
ਉਹਦਾ ਕਾਰਨ ਵੀ ਸਰ ਸਰਕਾਰਾਂ ਹੀ ਨੇ, ਕਿਉਂਕਿ ਸਰਕਾਰਾਂ ਜੇ ਇੱਥੇ ਉਹਨਾਂ ਨੂੰ ਬਣਦਾ ਹੱਕ, ਉਹਨਾਂ ਦੇ ਰੋਜ਼ਗਾਰ ਮਿਲਣ, ਉਹਨਾਂ ਨੂੰ ਹਰ ਇੱਕ ਸੈਕਟਰ ਦੇ ਵਿੱਚ ਉਹਨਾਂ ਦਾ ਲਾਹਾ ਮਿਲੇ, ਤਾਂ ਫਿਰ ਉਹ ਬਾਹਰ ਨਾ ਜਾਣ।
ਮਹਾਂਪੁਰਸ਼ੋ, ਪ੍ਰੋਬਲਮ ਤੇ ਆ ਡੁੱਬੀ ਤਾਂ ਜਿਹਨੂੰ ਕਹਿੰਦੇ ਜਦ ਸਾਹ ਨਹੀਂ ਆਇਆ, ਹੋਰ ਡੁੱਬਣ ਦਾ ਕੀ ਅਰਥ ਹੋਇਆ? ਇਹ ਚੀਜ਼ਾਂ ਨਹੀਂ ਹੋ ਰਹੀਆਂ, ਇਸੇ ਵਾਸਤੇ ਲੋਕ ਵੀ ਰੌਲਾ ਪਾ ਰਹੇ ਆ। ਜਿਹੜਾ ਹੈਗਾ ਸਰਕਾਰ ਦੀ ਵੀ ਚਿੰਤਾ ਹੋਣੀ ਚਾਹੀਦੀ ਹੈ ਕਿ ਅਸੀਂ ਇਹਨੂੰ ਪਹਿਲ ਦੇ ਆਧਾਰ ਤੇ ਕਰੀਏ।
ਸੋ ਧੰਨਵਾਦ ਸਰ, ਜਿੱਦਾਂ ਤੁਸੀਂ ਕਿਹਾ ਡੁੱਬੀ ਸਾਹ ਨੇ, ਉਹ ਤੁਸੀਂ ਇੱਕ ਸਾਹ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਅਸੀਂ ਤੁਹਾਨੂੰ ਐਪਰੀਸ਼ੀਏਟ ਕਰਦੇ ਹਾਂ ਤੇ ਤੁਹਾਡੇ ਕੋਲ ਉਮੀਦਾਂ ਨੇ ਕਿ ਸਾਡੇ ਲੁਧਿਆਣੇ ਨੂੰ ਕੈਂਸਰ ਵਰਗੀਆਂ ਬਿਮਾਰੀਆਂ ਤੋਂ ਨਿਜਾਤ ਜਾਂ ਹੋਰ ਜਿੱਥੇ ਪਾਣੀ ਜਾਂਦਾ ਉਹ ਤੋਂ ਨਿਜਾਤ ਮਿਲੇ।
ਉਹਨੂੰ ਦੱਸੀਏ ਕਿ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਨੇ ਇੱਥੇ ਚਰਨ ਪਾਏ। ਉਸ ਵੇਲੇ ਲੋਧੀ ਬਾਦਸ਼ਾਹ ਸੀ, ਜਿਨ੍ਹਾਂ ਨੂੰ ਪਤਾ ਲੱਗਾ ਕਿ ਇੱਥੇ ਕੋਈ ਰੱਬ ਦਾ ਭਗਤ ਪਿਆਰਾ ਆਇਆ ਹੋਇਆ, ਉਹਨਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕਰਨ ਆਏ। ਉਹਨਾਂ ਨੇ ਫਰਿਆਦ ਕੀਤੀ ਵੀ ਅਸੀਂ ਇੱਥੇ ਲੁਧਿਆਣਾ ਸ਼ਹਿਰ ਨੂੰ ਵਧਾਉਣਾ ਚਾਹੁੰਦੇ ਹਾਂ, ਪਰ ਸਤਲੁਜ ਆਣ ਕੇ ਰੋੜ੍ਹ ਕੇ ਲੈ ਜਾਂਦਾ। ਉਹਨਾਂ ਨੇ ਵਰਦਾਨ ਦਿੱਤਾ ਕਿ ਇਹ ਜਿਹੜਾ ਦਰਿਆ ਵਾ ਇਹ 7 ਕੋਹ ਪਿੱਛੇ ਚੱਲ ਜੂਗਾ ਤੇ ਇੱਥੇ ਬੁੱਢਾ ਹੋ ਕੇ ਵਗੂਗਾ। ਸੋ ਵੀ ਤੁਸੀਂ ਜਿਹੜਾ ਇੱਥੇ ਪਰਜਾ ਤੇ ਜ਼ੁਲਮ ਕਰਦੇ ਆ, ਜ਼ੁਲਮ ਨਾ ਕਰੋ। ਗਊ ਘਾਟ ਗੁਰਦੁਆਰਾ ਬਣਿਆ ਹੋਇਆ ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਸੀ, ਸਰਧਾ ਦੇ ਫੁੱਲ ਭੇਟ ਕਰਦੀਆਂ ਸੀ। ਬਾਬੇ ਨਾਨਕ ਨੇ ਸਾਰਾ ਕੁਝ ਦਿੱਤਾ ਲੁਧਿਆਣੇ ਨੂੰ, ਦੁਨੀਆ ਦੇ ਵਿੱਚ ਲੁਧਿਆਣੇ ਦਾ ਨਾਂ। ਪਰ ਲੁਧਿਆਣੇ ਦੀ ਹੌਜਰੀ, ਲੁਧਿਆਣੇ ਦੇ ਸਾਈਕਲ, ਲੁਧਿਆਣੇ ਦੇ ਹੋਰ ਜਿਹੜਾ ਹੈ ਸਮਾਨ ਇੱਥੋਂ ਬਣ ਕੇ ਦੁਨੀਆ 'ਚ ਜਾਂਦਾ। ਪਰ ਅਫਸੋਸ ਦੀ ਗੱਲ, ਬਾਣੀ ਚ ਆਉਂਦਾ ਨਾ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਹੁ ਰੋਲ ਘਚੋਲਾ। ਜਿਹੜਾ ਜਿਹਦੇ ਕੋਲ ਮਾਇਆ ਆ ਜਾਂਦੀ ਆ, ਉਹਨੂੰ ਦਿਸਣਾ ਬੰਦ ਹੋ ਜਾਂਦਾ, ਉਹਨੂੰ ਸੁਣਨਾ ਬੰਦ ਹੋ ਜਾਂਦਾ। ਸੋ ਮਾਇਆ ਤੇ ਇੱਥੇ ਆਈ, ਚਾਹੇ ਉਹ ਕਾਰੋਬਾਰੀ ਹੈ, ਜਿਹੜਾ ਵੀ ਇਹਦੇ ਵਿੱਚ ਗੰਦਾ ਪਾਣੀ ਪਾ ਰਿਹਾ, ਉਹਨਾਂ ਦੀ ਅੱਖਾਂ ਦੇ ਉੱਤੇ ਉਹ ਮਾਇਆ ਦੀ ਪੱਟੀ ਬੱਝ ਗਈ। ਉਹਨਾਂ ਨੂੰ ਇਹਦਾ ਰੰਗ ਨਹੀਂ ਦਿਸਿਆ ਕਾਲਾ, ਇਹਦੀਆਂ ਜ਼ਹਿਰਾਂ ਨਹੀਂ ਦਿਸੀਆਂ, ਉਹਨਾਂ ਨੂੰ ਲੋਕਾਂ ਦੀ ਆਵਾਜ਼ ਨਹੀਂ ਸੁਣੀ। ਲੋਕ ਮਰ ਰਹੇ ਆ, ਲੋਕ ਰੋ ਰਹੇ ਆ। ਸੋ ਇਹ ਜਿਹੜੀ ਹੈਗੀ ਆ, ਜਦੋਂ ਪਰਮੇਸ਼ਰ ਤੋਂ ਕੋਈ ਬੇਮੁਖ ਹੁੰਦਾ ਤੇ ਉਹਨੂੰ ਉਹਦੇ ਫਲ ਤਾਂ ਭੋਗਣੇ ਪੈਂਦੇ ਆ। ਮਹਾਰਾਜ ਕਿਰਪਾ ਕਰੇ ਗੁਰੂ ਪਾਤਸ਼ਾਹ ਕਿ ਉੱਥੇ ਜਿਹੜਾ ਗੁਰਦੁਆਰਾ ਗਊ ਘਾਟ ਆ, ਦੁਬਾਰਾ ਸਾਫ਼ ਪਾਣੀ ਜਾਵੇ, ਜਿਸ ਮਕਸਦ ਦੇ ਨਾਲ ਅਸੀਂ ਇੱਥੇ ਖੜੇ ਆ। ਅਰਦਾਸ ਕਰਦੇ ਆ ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਕਿ ਪਾਤਸ਼ਾਹ ਕਿਰਪਾ ਕਰੋ, ਬਲ ਬਖਸ਼ੋ, ਲੋਕਾਈ ਨੂੰ ਸੋਝੀ ਬਖਸ਼ੋ, ਜਿਹੜੇ ਸਰਕਾਰ ਆ ਉਹਨਾਂ ਨੂੰ ਰਸਤਾ ਦਿਖਾਓ, ਜਿਹੜਾ ਸਿਸਟਮ ਆ ਇਹਨਾਂ ਨੂੰ ਰਾਹ ਪਾਓ, ਜਿਹੜੀਆਂ ਦਾਨਵੀ ਤਾਕਤਾਂ ਉਹਨਾਂ ਨੂੰ ਆਪ ਨੱਥੋ, ਲੋਕਾਈ ਨੂੰ ਸੋਝੀ ਬਖਸ਼ੋ ਤਾਂ ਕਿ ਇਹ ਹਵਾ, ਪਾਣੀ, ਧਰਤੀ ਇਹ ਸਾਰੇ ਬਚਣ।
ਜੀ ਬਿਲਕੁਲ ਜੀ, ਜੋ ਨਾਲ ਜੋ ਬਾਣੀ ਚ ਵੀ ਕਿਹਾ, ਜੋ ਬੀਜੋਗੇ ਉਹ ਵੱਢੋਗੇ। ਸੋ ਧੰਨਵਾਦ ਤੁਹਾਨੂੰ, ਅਸੀਂ ਇੱਕ ਵਾਰ ਫਿਰ ਸੋ United Post ਰਾਹੀਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ।
ਬਹੁਤ ਬਹੁਤ ਧੰਨਵਾਦ।
ਸੰਤ ਸੀਂਚੇਵਾਲ ਸਾਹਿਬ ਵੱਲੋਂ ਜਿਹੜਾ ਕੀ ਆ ਇੱਕ ਟੀਚਾ ਲੁਧਿਆਣੇ ਦੇ ਵਿੱਚ ਮੁਹਿੰਮ ਸ਼ੁਰੂ ਕੀਤੀ ਗਈ ਹੈ। ਡੈਂਗਾ ਵਾਲੇ ਜਿਹੜੇ ਕੀ ਆ ਅਨਆਥੋਰਾਈਜ਼ਡ ਜਿਹੜਾ ਕੀ ਆ ਰਾਤ ਨੂੰ ਚਲਾ ਕੇ ਪਾਣੀ ਬਿਨਾਂ ਐਸਟੀਪੀ ਪਲਾਂਟ ਦੇ ਵਿੱਚ ਨਦੀ ਇੱਥੇ ਬੁੱਢੇ ਦਰਿਆ ਵਿੱਚ ਪਾਉਂਦੇ ਨੇ ਤੇ ਉਹਨੂੰ ਹੁਣ ਬੰਨ ਲਾਏ ਜਾ ਰਹੇ ਨੇ ਤੇ ਪੱਕਾ ਇੱਥੇ ਮੋਰਚਾ ਲਾਉਣ ਲਈ 3-4 ਦਿਨਾਂ ਲਈ ਇਹ ਟੈਂਟ ਵੀ ਲਾ ਲਿੱਤਾ ਗਿਆ। ਸੋ ਇੱਥੇ ਉਹਨਾਂ ਵੱਲੋਂ ਤਕਰੀਬਨ ਦੱਸਿਆ ਗਿਆ ਕਿ ਹੁਣ 3-4 ਦਿਨ ਇੱਥੇ ਪੱਕਾ ਮੋਰਚਾ ਲੱਗੇਗਾ ਤੇ ਪਾਣੀ ਨੂੰ ਜਿਹੜੇ ਕੀ ਆ ਪਾਣੀ ਨੂੰ ਗੰਦਲਾ ਕਰਕੇ ਜਾਂ ਪਾਣੀ ਦੀ ਦੁਰਵਰਤੋਂ ਕਰਕੇ ਜਿਹੜਾ ਕਿ ਲੋਕ ਇੱਥੇ ਸਿੱਟਦੇ ਨੇ, ਉਹਨਾਂ ਦੇ ਹੁਣ ਨਕੇਲ ਪਾਈ ਜਾਏਗੀ। ਤੁਹਾਡੇ ਕੀ ਵਿਚਾਰ ਆ ਕਿ ਇਹ ਇੱਕ ਸੀਚੇਵਾਲ ਸਾਹਿਬ ਦੇ ਜਿਹੜੀ ਇਸ ਮੁਹਿੰਮ ਚਲਾਉਣ ਨਾਲ ਕੋਈ ਫਰਕ ਪਏਗਾ? ਕਿਉਂਕਿ ਇਕੱਲੇ ਇੱਕ ਇਨਸਾਨ ਦੇ ਨਾਲ ਨਹੀਂ, ਕਿਉਂਕਿ ਜਿਹੜੇ ਜਿਹੜੇ ਸ਼ੈਤਾਨ ਲੋਕ ਨੇ ਜਿਹੜੇ ਪਾਣੀ ਨੂੰ ਗੰਦਲਾ ਕਰਨ ਤੇ ਲੱਗੇ ਹੋਏ ਨੇ, ਕਿ ਉਹ ਇਹ ਹੋਣ ਦੇਣਗੇ? ਕਿਉਂਕਿ ਉਹਨਾਂ ਦਾ ਕਰੋੜਾਂ ਰੁਪਏ ਦਾ ਜਿਹੜਾ ਇੱਥੋਂ ਦੀ ਘਪਲੇ ਜਿਹੜੇ ਆ ਪਾਣੀ ਦੇ ਰੂਪ 'ਚ ਜਿਹੜਾ ਉਹਨੂੰ ਜੇ ਐਸਟੀਪੀ ਕਰਦੇ ਆ, ਸਾਫ਼ ਕਰਕੇ ਪਾਉਂਦੇ ਆ ਤੇ ਉਹਨਾਂ ਨੂੰ ਪੈਸੇ ਲੱਗਦੇ ਆ ਉਹਦੇ ਪਲਾਂਟ ਚਲਾਉਣ ਦੇ, ਤਾਂ ਉਹ ਬਿਨਾਂ ਪੈਸੇ ਬਚਾਉਣ ਦੇ ਇੱਥੋਂ ਦੀ ਸਿੱਟਦੇ ਨੇ। ਸੋ ਕੀ ਇਹ ਹੋ ਸਕਦਾ ਆ? ਆਪਣੀ ਰਾਏ ਜ਼ਰੂਰ ਦੇਣਾ। ਜਦ ਤੱਕ ਬਣੇ ਰਹੋ United Post ਨਾਲ। ਕੈਮਰਾਮੈਨ ਸਤਪਾਲ ਦੇ ਨਾਲ ਮਨੋਜ ਹੀਰਾ।